ਪਿਆਰੇ ਦਰਸ਼ਕੋ, ਮੈਂ ਹਾਂ ਬਲਕਾਰ ਸਿੰਘ ਤੇ ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ ਪ੍ਰੋਗਰਾਮ ਪੰਜਾਬ ਫੋਕਸ ਵਿੱਚ ਅਸੀਂ ਉਹ ਮੁੱਦੇ ਲੈਂਦੇ ਹਾਂ ਜਿਹੜੇ ਬਿਲਕੁਲ ਪੱਕੇ ਹੁੰਦੇ ਹੈ ਤੇ Punjab Mail USA TV channel ਦੇ ਵਿੱਚ ਅਸੀਂ ਤੁਹਾਡੇ ਨਾਲ ਉਹ ਸਾਂਝੇ ਕਰਦੇ ਹਾਂ। ਪਹਿਲਾ ਵਿਸ਼ਾ ਹੈ ਧਰਮਸੋਤ ਤੇ ਆਸ਼ੂ, ਅਰੋੜਾ ਤੇ ਸੋਨੀ ਵਿਰੁੱਧ ਅਦਾਲਤੀ ਕਾਰਵਾਈ ਲਈ ਪੰਜਾਬ ਮੰਤਰੀ ਮੰਡਲ ਵੱਲੋਂ ਪ੍ਰਵਾਨਗੀ। ਪੰਥ ਵਿਰੋਧੀ ਤਾਕਤਾਂ ਅਕਾਲੀ ਦਲ ਤੇ ਸ਼੍ਰੋਮਣੀ ਕਮੇਟੀ ਨੂੰ ਕਮਜ਼ੋਰ ਕਰਨ ਤੇ ਤੁਲੀਆਂ ਹਨ। ਹਰਚੰਦ ਸਿੰਘ ਲੌਂਗੋਵਾਲ ਦੀ ਬਰਸੀ ਤੇ ਗਰਜੇ ਸੁਖਬੀਰ ਬਾਦਲ। ਬੱਚਿਆਂ ਵਿੱਚ ਸਕੂਲ ਜਾਣ ਤੇ ਸਾਈਕਲ ਦਾ ਰੁਝਾਨ ਹੋਰ ਵਧਣ ਲੱਗਾ, ਕਾਰਨ ਘੱਟ ਉਮਰ ਦੇ ਬੱਚਿਆਂ ਤੇ ਵਹੀਕਲ ਦਾ ਚਲਾਨ ਦਾ ਸਰਕਾਰੀ ਹੁਕਮ ਨੇੜੇ ਆ ਗਿਆ ਹੈ। ਬਸਪਾ ਵੱਲੋਂ ਅੱਜ ਸੁਪਰੀਮ ਕੋਰਟ ਦੇ ਰਿਜ਼ਰਵੇਸ਼ਨ ਮਾਮਲੇ ਦੇ ਵਿਰੋਧ ਵਿੱਚ ਅੱਜ ਭਾਰਤ ਬੰਦ ਦਾ ਐਲਾਨ। ਕਲਕੱਤਾ ਡਾਕਟਰ ਕਾਂਡ 'ਚ ਸੁਪਰੀਮ ਕੋਰਟ ਵੱਲੋਂ ਪੱਛਮੀ ਬੰਗਾਲ ਸਰਕਾਰ ਦੀ ਝਾੜ ਛੰਭ। ਰਾਜ ਸਭਾ ਲਈ ਰਵਨੀਤ ਬਿੱਟੂ ਰਾਜਸਥਾਨ ਤੋਂ ਭਾਜਪਾ ਉਮੀਦਵਾਰ ਹੋਣਗੇ। ਹਾਂ, ਅਸੀਂ ਪਹਿਲੇ ਵਿਸ਼ੇ ਨਾਲ ਤੁਹਾਨੂੰ ਜੋੜਦੇ ਹਾਂ ਤੇ ਇਹਦੇ ਵਿੱਚ ਸਾਧੂ ਸਿੰਘ ਧਰਮਸੋਤ, ਭਾਰਤ ਭੂਸ਼ਣ ਆਸ਼ੂ ਜੀ, ਅਰੋੜਾ ਤੇ ਸੋਨੀ, ਓਪੀ ਸੋਨੀ, ਅੰਮ੍ਰਿਤਸਰ ਦੇ ਜਿਹੜੇ ਨੇ ਉੱਥੇ ਵਾਈਸ ਮੁੱਖ ਮੰਤਰੀ ਵੀ ਰਹੇ ਆ, ਉਪ ਮੁੱਖ ਮੰਤਰੀ ਦੇ ਵਿਰੁੱਧ ਅਦਾਲਤੀ ਕਾਰਵਾਈ ਲਈ ਪੰਜਾਬ ਮੰਤਰੀ ਮੰਡਲ ਵੱਲੋਂ ਨਾ ਬਿਲਕੁਲ ਪ੍ਰਵਾਨਗੀ ਕੱਲ੍ਹ ਦੇ ਦਿੱਤੀ ਗਈ ਆ। ਇਹ ਇਸ ਤਰ੍ਹਾਂ ਦਾ ਮਾਮਲਾ ਹੈ ਕਿ ਜਿਹਦੇ ਵਿੱਚ ਇਹਨਾਂ 'ਤੇ ਭ੍ਰਿਸ਼ਟਾਚਾਰ ਦੇ ਦੋਸ਼ ਲੱਗੇ ਸੀਗੇ, ਉਹ ਜਦੋਂ ਇਹ ਆਪਣੇ ਆਪਣੇ ਪੋਰਟਫੋਲੀਓ ਦੇ ਮੰਤਰੀ ਸੀਗੇ, ਜਿਸ ਵਿੱਚ ਧਰਮਸੋਤ 'ਤੇ ਉਹਨਾਂ ਲਾਇਆ ਸੀਗਾ ਕਿ ਇਹਨਾਂ ਕੋਲ ਜੰਗਲਾਤ ਸੀਗਾ, ਫੋਰੈਸਟ ਦਾ ਮਹਿਕਮਾ ਸੀਗਾ ਔਰ ਇਹਨਾਂ ਨੇ ਉਹਦੇ ਵਿੱਚ ਜਿੰਨੇ ਰੁੱਖ ਵੇਚੇ ਆ ਉਹ ਕੱਟ ਕੇ ਉਹਦੇ ਵਿੱਚੋਂ ਬਹੁਤ ਕਮਿਸ਼ਨ ਲਿਆ ਔਰ ਰੁੱਖਾਂ ਦਾ ਸਾਰਾ ਪੈਸਾ ਖਾ ਕੇ ਹਜ਼ਮ ਕਰ ਗਿਆ। ਉਸ ਤੋਂ ਬਾਅਦ ਭਾਰਤ ਭੂਸ਼ਣ ਆਸ਼ੂ ਰੀਸੈਂਟਲੀ ਹੁਣੇ ਇੱਥੋਂ ਜਲੰਧਰ ਤੋਂ ਇਹਨਾਂ ਨੂੰ ਅਰੈਸਟ ਕੀਤਾ। ਇਹਨਾਂ 'ਚ ਟੈਂਡਰ ਘੁਟਾਲਾ ਅਤੇ ਹੋਰ ਇਹਨਾਂ ਨੂੰ ਮਨੀ ਲੈਂਡਰਿੰਗ ਅਤੇ ਕਈ ਕੇਸ ਇਹਨਾਂ ਦੇ ਵਿਰੁੱਧ ਜਿਹੜੇ ਨਾਮਜ਼ਦ ਹੋਏ ਆ ਔਰ ਇਹਨਾਂ 'ਤੇ FIR lodge ਹੋ ਕੇ ਹੁਣ 15 ਦਿਨ ਲਈ ਜੁਡੀਸ਼ੀਅਲ ਰਿਮਾਂਡ 'ਤੇ ਆ। ਉਸ ਤੋਂ ਬਾਅਦ ਜਿਹੜਾ ਓਪੀ ਸੋਨੀ, ਇਹ ਅੰਮ੍ਰਿਤਸਰ ਤੋਂ ਸੀਗੇ, ਇਹਨਾਂ ਦੇ ਵਿਰੁੱਧ ਵੀ ਇੱਕ ਕੇਸ ਜਿਹੜਾ ਉਹ ਲੱਗਾ ਰਿਹਾ ਔਰ ਇਹਨਾਂ ਨੂੰ ਜੇਲ੍ਹ ਵਿੱਚ ਵੀ ਬੰਦ ਰੱਖਿਆ ਔਰ ਖਾਸ ਤੌਰ 'ਤੇ ਇਹ ਜਿਹੜੀ ਸਪੈਸ਼ਲ ਵਿਧਾਨ ਸਭਾ ਦੀ ਮੀਟਿੰਗ ਹੋਈ ਆ, ਉਹਦੇ ਵਿੱਚ ਇਹ ਪ੍ਰਵਾਨਗੀ ਦੇ ਦਿੱਤੀ ਗਈ ਆ। ਉਹਦੇ ਵਿੱਚ ਪੁਲਿਸ ਕੋਲ ਇਹਨਾਂ ਦੇ FIR lodge ਆ। ਹੁਣ ਉਸ ਤੋਂ ਬਾਅਦ ਦੇਖੋ ਅਦਾਲਤ ਕੀ ਕਰਦੀ ਆ, ਕਿਸ ਤਰ੍ਹਾਂ ਦੀ ਗਵਾਹੀਆਂ ਪੇਸ਼ ਹੁੰਦੀਆਂ ਔਰ ਕਿਸ ਤਰ੍ਹਾਂ ਦਾ ਇਹਨਾਂ ਨੂੰ ਦੋਸ਼ ਲੱਗਦਾ, ਕਿਹੜੀਆਂ ਧਾਰਾਂ ਲੱਗਦੀਆਂ। ਔਰ ਧਰਮਸੋਤ ਨੂੰ ਤਾਂ ਇਹ ਕਾਂਗਰਸੀ ਮੰਤਰੀ ਮੰਡਲ ਸੀ, ਕਾਂਗਰਸ ਵਜ਼ਾਰਤ ਵਿੱਚ, ਤੇ ਇਹਨਾਂ ਨੂੰ ਕੈਪਟਨ ਅਮਰਿੰਦਰ ਸਿੰਘ ਨੇ ਤੇ ਇਹਨਾਂ ਨੂੰ ਕਲੀਨ ਚਿੱਟ ਉਦੋਂ ਦੇ ਦਿੱਤੀ ਸੀ। ਹੋ ਸਕਦਾ ਕਿ ਸਾਰੇ ਲੋਕ ਕਹਿੰਦੇ ਨੇ ਕਿ ਸਾਰਾ ਹੀ ਸਿਆਸੀ ਜੁਮਲਾ ਹੈਗਾ ਇਹਦੇ ਵਿੱਚ। ਉਹਨਾਂ ਨੂੰ ਕਲੀਨ ਚਿੱਟ ਇਸ ਕਰਕੇ ਦਿੱਤੀ ਕਿ ਇਨਵੋਲਵਡ ਆਪ ਵੀ ਸੀ ਉਦੋਂ ਦੇ ਮੁੱਖ ਮੰਤਰੀ ਮੌਜੂਦਾ ਕੈਪਟਨ ਅਮਰਿੰਦਰ ਸਿੰਘ। ਉਸ ਤੋਂ ਬਾਅਦ ਜਦੋਂ ਇਹ ਆਪ ਸਰਕਾਰ ਆਈ ਹੈ, ਇਹਨਾਂ ਨੇ ਫਿਰ ਪੁਰਾਣੀਆਂ ਫਾਈਲਾਂ ਕੱਢੀਆਂ, ਪੁਰਾਣੀਆਂ ਫਾਈਲਾਂ ਝਾੜ ਝੰਪ ਕੇ ਫਿਰ ਇਹਨਾਂ ਨੇ ਅੱਗੇ ਵੇਖਿਆ ਔਰ ਪੁਲਿਸ ਦੇ ਹਵਾਲੇ ਕੀਤੀਆਂ, ਵਿਜੀਲੈਂਸ ਕੇਸ ਹੋ ਗਏ, ਉਹਦੇ ਵਿੱਚ ਸਾਰਾ ਕੁਝ ਇਹਨਾਂ ਪਾ ਲਾ ਕੇ ਅੱਗੇ ਲਿਆਂਦਾ ਔਰ ਉਹ ਹੁਣ ਅੱਜ ਕੇਸ ਉਸੇ ਤਰ੍ਹਾਂ ਚੱਲ ਰਹੇ ਹਨ, ਤਰੀਕਾਂ ਭੁਗਤ ਰਹੇ ਆ। ਔਰ ਸਾਧੂ ਸਿੰਘ ਧਰਮਸੋਤ ਜ਼ਮਾਨਤ ਦੇ ਬਾਹਰ ਹੈਗੇ, ਉਹ ਅੱਗੇ ਪਹਿਲੇ ਅਰੈਸਟ ਹੋਏ ਰਹੇ ਆ। ਔਰ ਰੀਸੈਂਟਲੀ ਜਿਹੜੇ ਹੈਗੇ ਆ ਆਸ਼ੂ ਜੀ, ਭਾਰਤ ਭੂਸ਼ਣ ਆਸ਼ੂ ਜੀ, ਉਹ ਵੀ ਅੰਦਰ ਰਹੇ ਆ ਔਰ ਉਹ ਹੁਣ ਤਾਂ ਅੰਦਰ ਹੀ ਹੈ, ਜੁਡੀਸ਼ੀਅਲ ਰਿਮਾਂਡ 'ਤੇ ਆ। ਉਹਨਾਂ ਦੇ ਵਿਰੁੱਧ ਬਹੁਤ ਹੀ ਟੈਂਡਰ ਘੁਟਾਲੇ ਆ, ਜਿਨ੍ਹਾਂ ਦੇ ਵਿੱਚ ਇਹਨਾਂ ਨੇ ਟੈਂਡਰ ਪਾ ਦਿੱਤੇ ਆ ਤੇ ਉਹਦੇ ਵਿੱਚ ਕੁਝ ਪਤਾ ਨਹੀਂ ਲੱਗਾ ਵੀ ਕਿੱਧਰ ਤੇ ਕਿੱਧਰ ਕਣਕ ਗਈ ਹੈ, ਕਿੱਥੇ ਕਿੱਥੇ ਜਿਹੜਾ ਇਹ ਫੂਡ ਸਪਲਾਈ ਦੇ ਮੰਤਰੀ ਸੀਗੇ। ਔਰ ਉਹਦੇ ਵਿੱਚ ਜਿਹੜੇ ਨੰਬਰ ਦਿੱਤੇ ਆ ਵਹੀਕਲ ਦੇ, ਉਹ ਟੂ ਵੀਲਰਾਂ ਦੇ ਹੀ ਹੈਗੇ। ਵੇਖ ਲਓ ਇਹ ਕਿੰਨੀ ਹਾਸੋਹੀਣੀ ਗੱਲ ਆ, ਜਿਹਦੇ ਵਿੱਚ ਸਕੂਟਰ ਦੇ, ਮੋਟਰਸਾਈਕਲ ਦੇ ਜਦੋਂ ਤਫਤੀਸ਼ ਹੋਈ ਆ, ਪਤਾ ਲੱਗਾ ਕਿ ਇਹਨਾਂ ਵਿੱਚ ਉਹ ਤਾਂ ਵਹੀਕਲ ਹੈ ਨਹੀਂ, ਜਦੋਂ ਕਿ ਟਰੱਕ ਤਾਂ ਹੋਣੇ ਚਾਹੀਦੇ ਨੇ ਤਾਂ ਕਿ ਕੋਈ ਸ਼ੱਕ ਨਾ ਪਵੇ। ਇਹਨਾਂ ਨੇ ਜਦੋਂ ਇਹ ਭ੍ਰਿਸ਼ਟਾਚਾਰ ਵਧਾਈ ਆ, ਉਹਦੇ ਵਿੱਚ ਇਹੀ ਪਤਾ ਲੱਗਾ ਕਿ ਇਹਨਾਂ ਨੇ ਸਾਰਾ ਪੈਸਾ ਜਿਹੜਾ ਹਜਮ ਇਸ ਕਰਕੇ ਕੀਤਾ ਕਿ ਸਾਰੇ ਹੀ ਜਿਹੜੇ ਟੈਂਡਰ ਸੀ ਉਹ ਗਲਤ ਸੀਗੇ ਔਰ ਇਹਦੇ ਵਿੱਚ ਮਨੀ ਲੈਂਡਰਿੰਗ ਦਾ ਵੀ ਆ, ਪੈਸੇ ਵੀ ਇੱਧਰੋਂ ਉੱਧਰੋਂ ਲਏ ਆ, ਇਹ ਸਾਰਾ ਕੁਝ ਪਾ ਲਾ ਕੇ ਇਹਨਾਂ 'ਤੇ ਮੜ੍ਹਿਆ ਗਿਆ। ਹੁਣ ਇਹਨਾਂ ਨੂੰ ਈਡੀ ਨੇ ਇਹਨਾਂ ਦੀ ਪੁੱਛ ਪੜਤਾਲ ਕੀਤੀ ਸੀ ਜਲੰਧਰ, ਔਰ ਉਹਦੇ ਤੋਂ ਬਾਅਦ ਇਹਨਾਂ ਨੂੰ ਇੱਕ ਹੋਟਲ 'ਚ ਪਹਿਲੋਂ ਰੱਖਿਆ, ਉੱਥੇ 7-8 ਘੰਟੇ ਇਹਨਾਂ ਦੀ ਕੇਸ ਦੀ ਪੜਚੋਲ ਹੋਈ, ਪੁੱਛ ਪੜਤਾਲ ਹੋਈ, ਫਿਰ ਇਹਨਾਂ 'ਤੇ FIR lodge ਹੋਈ। ਫਿਰ FIR lodge ਤੋਂ ਬਾਅਦ ਇਹ ਜੁਡੀਸ਼ੀਅਲ ਰਿਮਾਂਡ 'ਤੇ ਹੈਗੇ ਆ 14 ਦਿਨ ਲਈ। ਹੁਣ ਇਸ ਤੋਂ ਬਾਅਦ ਅੱਗੇ ਦੇਖੋ ਸਜ਼ਾ ਦਿੱਤੀ ਜਾਊਗੀ ਕਿ ਕਿੰਨੀ ਹੈਗੀ ਹੈ। ਇਹ ਹੈ ਸਾਡੇ ਮੰਤਰੀਆਂ ਦਾ ਹਾਲ, ਇਹ ਹੈ ਸਾਡੇ ਸਾਰੇ ਜਿੰਨੇ ਪੋਰਟਫੋਲੀਓ ਦੇ ਇੰਚਾਰਜ ਨੇ ਜਾਂ ਸਾਡੀਆਂ ਸਰਕਾਰਾਂ ਨੇ ਜਾਂ ਜਿੰਨੀਆਂ ਪਾਰਟੀਆਂ ਨੇ, ਉਹਨਾਂ ਦਾ ਹਾਲ। ਕੋਈ ਵੀ ਸਰਕਾਰ ਇਸ ਜਿਹੜੇ ਭ੍ਰਿਸ਼ਟਾਚਾਰ ਤੋਂ ਨਹੀਂ ਬਚੀ। ਔਰ ਇਸ ਤੋਂ ਬਾਅਦ ਜਦੋਂ ਆਪ ਸਰਕਾਰ ਆਈ, ਇਹਨਾਂ ਸਭ ਤੋਂ ਪਹਿਲਾਂ ਇੱਕ ਹੈਲਪਲਾਈਨ ਦਿੱਤੀ, ਜਿਹਦੇ ਵਿੱਚ ਕਹਿੰਦੇ ਕੋਈ ਭ੍ਰਿਸ਼ਟਾਚਾਰ ਕਰ ਰਿਹਾ, ਉਹਦਾ ਸਾਨੂੰ ਜਲਦੀ ਤੋਂ ਜਲਦੀ ਪਤਾ ਲੱਗ ਜੇ ਉਸ ਨੰਬਰ 'ਤੇ, ਫਿਰ ਅਸੀਂ ਉਹਨਾਂ 'ਤੇ ਕਾਰਵਾਈ ਕਰਾਂਗੇ। ਉਹ ਹੈਲਪਲਾਈਨ ਦਾ ਵੀ ਜਿਹੜਾ ਹੈਗਾ, ਉਹ ਸਭ ਤੋਂ ਪਹਿਲਾਂ ਤਾਂ ਜਲੰਧਰ ਦੀ ਇੱਕ ਔਰਤ ਫੜੀ ਗਈ ਕਚਹਿਰੀ ਚੋਂ ਹੀ, ਉਹਨੇ ਵੀ ਪੈਸੇ ਲਏ ਸੀ ਕਿਸੇ ਕੋਲ। ਔਰ ਉਸ ਤੋਂ ਬਾਅਦ ਪੁਲਿਸ ਆਫੀਸਰ ਬਹੁਤ ਫੜੇ ਗਏ, ਜਿਨ੍ਹਾਂ ਵਿੱਚ ਬਹੁਤ ਵੱਡੇ ਅਧਿਕਾਰੀ ਸੀਗੇ ਔਰ ਜਿਹਦੇ ਵਿੱਚ ਮਨੀ ਲੈਂਡਰਿੰਗ ਦੇ ਕੇਸ ਸੀਗੇ ਅਤੇ ਫਿਰ ਇਹਦੇ ਵਿੱਚ ਜਿਹੜੇ ਉਹਨਾਂ ਕੋਲ ਲੋਕਾਂ ਕੋਲ ਪੈਸੇ ਰਿਸ਼ਵਤ ਲੈਣ ਦੇ ਕੇਸ ਸੀਗੇ। ਇਹ ਸਾਰੇ ਕੇਸ ਜਿਹੜੇ ਹੈਗਾ ਅਜੇ ਤੱਕ ਕਿਸੇ ਪਾਸੇ ਨਹੀਂ ਲੱਗ ਰਹੇ। ਅਦਾਲਤਾਂ ਵਿਚਾਰੀਆਂ ਵੀ ਕੀ ਕਰਨ, ਇੰਨੇ ਕੇਸ ਜ਼ਿਆਦਾ ਹੋ ਜਾਂਦੇ, ਉਹ ਕਿਸੇ ਪਾਸੇ ਲੱਗਦੇ ਨਹੀਂ ਗੇ। ਔਰ ਉਹਦੇ ਤੋਂ ਬਾਅਦ ਬਾਅਦ 'ਚ ਆ ਕੇ ਕੋਈ ਗਵਾਹ ਨਹੀਂ ਲੱਭਦਾ, ਫਿਰ ਉਹ ਜਾ ਕੇ ਬਿਲਕੁਲ ਕਈ ਤਾਂ ਇਸੇ ਤਰ੍ਹਾਂ ਜਾ ਕੇ ਉਹ ਇਸ ਜਿਹੜੇ ਹੈਗੇ ਆ ਦੋਸ਼ ਉਹਨਾਂ ਤੋਂ ਮੁਕਤ ਹੋ ਗਏ ਆ। ਇਹ ਸਾਰਾ ਕੁਝ ਜਿਹੜਾ ਹੈਗਾ ਇਹ ਪੰਜਾਬ ਵਿੱਚ ਵੀ ਹੈ, ਬਾਹਰਲੇ ਸੂਬਿਆਂ ਵਿੱਚ ਵੀ ਹੈ, ਪਰ ਖਾਸ ਕਰਕੇ ਪੰਜਾਬ 'ਚ ਇਸ ਕਰਕੇ ਕਿ ਲੋਕਾਂ ਕੋਲ ਪੈਸਾ ਬਹੁਤ ਹੈ। ਜਿਸ ਤਰ੍ਹਾਂ ਜਲੰਧਰ ਜਿਹਨੂੰ NRI city ਕਹਿੰਦੇ ਆ, ਤੁਸੀਂ ਕਚਹਿਰੀ ਚੱਲ ਜਾਓ, ਕੋਰਟ ਚੱਲ ਜਾਓ, ਜਿੱਥੇ ਤਹਿਸੀਲਦਾਰ ਬੈਠੇ, ਪਟਵਾਰੀ ਬੈਠੇ, ਜਿੱਥੇ ਜਾਓਗੇ ਤੁਸੀਂ ਉੱਥੇ ਤੁਹਾਨੂੰ ਸਾਰੇ ਪਹਿਲੋਂ ਪੈਸਿਆਂ ਦੀ ਮੰਗ ਹੁੰਦੀ ਆ। ਉਹ ਆਂਦੇ ਨੇ ਕਿ ਕਚਹਿਰੀਆਂ ਦੇ ਉੱਤੇ ਜਿਹੜੇ ਪੱਤੇ ਆ ਉਹ ਵੀ ਪੈਸੇ ਮੰਗਦੇ ਆ, ਉੱਥੇ ਇਹ ਹਾਲਤ ਹੁੰਦੀ ਹੈ, ਤੁਸੀਂ ਓਨੇ ਦੇਰ ਤੱਕ ਆਪਣਾ ਕੰਮ ਨਹੀਂ ਕਰਵਾ ਸਕਦੇ। ਅਤੇ ਫਿਰ ਜਿਹੜੇ ਮੰਤਰੀ ਆਪ ਕਰ ਰਹੇ ਆ ਅਤੇ ਉਹਨਾਂ ਦੇ ਵਿਭਾਗ ਤਾਂ ਉਹ ਕਿਉਂ ਨਹੀਂ ਕਰਨਗੇ? ਜਿਹੜੇ ਉਹਨਾਂ ਦੇ ਥੱਲੇ ਅਧਿਕਾਰੀ ਕੰਮ ਕਰ ਰਹੇ ਆ, ਜਿਹੜੇ ਉਹਨਾਂ ਦੇ ਸਬੋਰਡੀਨੇਟ ਆ, ਜਿਹੜੇ ਉਹ ਲੋਕਾਂ ਨੂੰ ਪਬਲਿਕ ਸਰਵੈਂਟ ਨੇ, ਉਹ ਕਦੋਂ ਬਾਜ ਆਉਣਗੇ? ਉਹ ਆਪਣਾ ਬੋਝਾ ਭਰਦੇ ਆ।
ਇਹ ਸਾਰਾ ਕੁਝ ਪਾ ਲਾ ਕੇ ਹੁਣ ਇਹਨਾਂ ਨੇ ਜਿਹੜੀ ਕਾਰਵਾਈ ਅੱਗੇ ਦੀ ਪ੍ਰਵਾਨਗੀ ਦੇ ਦਿੱਤੀ ਹੈ ਮੰਤਰੀ ਮੰਡਲ ਨੇ। ਔਰ ਜੇ bhagwantmann ਨੇ ਥੋੜ੍ਹਾ ਜਿਹਾ ਇੱਥੇ ਸ਼ਿਕੰਜਾ ਤੇ ਕੱਸਿਆ, ਪਰ ਉਹਦੇ ਵਿੱਚ ਇਹਦੇ ਆਪਣੇ ਮੰਤਰੀ ਵੀ ਕਈ ਫੜੇ ਗਏ ਆ, ਉਹਦੇ ਵਿੱਚ ਉਹ ਵੀ ਕੁਛ ਅੰਦਰ ਨੇ ਔਰ ਕੋਈ ਵੀ ਬਚਿਆ ਨਹੀਂ ਗਾ। ਬੜੇ ਸੀ ਸਿੰਗਲਾ ਸੀ ਇਹਨਾਂ ਦੇ ਮੰਤਰੀ, ਉਹ ਵੀ ਉਦੋਂ ਇਸ ਕੇਸ 'ਚ ਆ ਗਏ ਕਿ ਇਹਨਾਂ ਨੇ ਆਪ ਕੈਮਰਾ ਲਾ ਕੇ bhagwantmann ਨੇ ਉਹਨਾਂ ਨੂੰ ਰਿਕਾਰਡ ਕੀਤਾ ਔਰ ਉਹਨਾਂ ਨੂੰ ਮਨਾਇਆ। ਇਹ ਚੀਜ਼ਾਂ ਜਿਹੜੀਆਂ ਇਹ ਸਾਰੀਆਂ ਜਿਹੜੀਆਂ ਇਸ ਵੇਲੇ ਲੋਕਾਂ ਦੇ ਸਾਹਮਣੇ ਆ ਰਹੀਆਂ ਔਰ ਜੇ ਪਬਲਿਕ ਨੂੰ ਪਤਾ ਲੱਗਦਾ ਤਾਂ ਪਬਲਿਕ ਕਰੇ ਕੀ? ਫਿਰ ਵੀ ਪਾਰਟੀ ਤਾਂ ਕੋਈ ਬਚੀ ਨਹੀਂ ਇਸ ਮਾਮਲੇ ਤੋਂ। ਅਕਾਲੀ ਦਲ ਦੇ ਵਿੱਚ ਵੀ ਰਿਹਾ, ਕਾਂਗਰਸ ਵਿੱਚ ਵੀ ਰਿਹਾ, ਜਿਹੜੀ ਆਪ ਸਰਕਾਰ ਇਹਦੇ ਵਿੱਚ ਵੀ ਇਹ ਭ੍ਰਿਸ਼ਟਾਚਾਰੀ ਦਾ ਜਿਹੜਾ ਬਲੇਮ ਲੱਗਦਾ ਰਿਹਾ ਔਰ ਉਹਨੂੰ ਪੂਰੇ ਦਾ ਪੂਰਾ ਹੁੰਦਾ ਵੀ ਰਿਹਾ। ਪਰ ਜਦੋਂ ਮੰਤਰੀ ਪੋਸਟ 'ਤੇ ਹੁੰਦਾ ਉਦੋਂ ਨਾ ਤਾਂ CBI ਬੋਲਦੀ ਆ, ਨਾ ਵਿਜੀਲੈਂਸ ਨੂੰ ਪਤਾ ਲੱਗਦਾ, ਨਾ ਕਿਸੇ ਪੁਲਿਸ ਅਫਸਰ ਨੂੰ ਪਤਾ ਲੱਗਦਾ। ਜਦੋਂ ਇਹ ਕੁਰਸੀ ਛੱਡ ਕੇ ਆਉਂਦੇ ਆ ਫਿਰ ਇਹਨਾਂ ਦੇ ਪਿੱਛੇ ਲੱਗ ਜਾਂਦੇ ਆ। ਫਿਰ ਉਸ ਤੋਂ ਬਾਅਦ ਫਿਰ ਵੀ ਇਹ ਕੋਈ ਗਵਾਹ ਨਹੀਂ ਹੋਣ ਆਉਂਦਾ, ਉਹ ਤੋਂ ਬਾਅਦ ਜਿਹੜਾ ਇਹ ਸਾਰੇ ਤੋਂ ਸਾਰੇ ਦੋਸ਼ ਮੁਕਤ ਹੋ ਜਾਂਦੇ ਆ। ਅਜੇ ਤੱਕ ਕੋਈ ਵੀ ਲੀਡਰ ਇਸ ਪਾਸੇ ਜਿਹੜਾ ਅੰਦਰ ਨਹੀਂ ਜ਼ਿਆਦਾ ਦੇਰ ਰਿਹਾ। ਜਿਸ ਤਰ੍ਹਾਂ ਲਾਲੂ ਯਾਦਵ ਜੀ ਨੇ ਸੈਂਟਰ ਗੌਰਮੈਂਟ ਦੇ minister ਆਏ ਆ ਰੇਲਵੇ ਦੇ, ਉਹਦੇ ਵਿੱਚ ਲੋਕਾਂ ਨੂੰ ਜਿਹੜੀਆਂ ਨੌਕਰੀਆਂ ਦਿੱਤੀਆਂ, ਉਹਦੇ ਵਿੱਚ ਲੋਕਾਂ ਕੋਲ ਜ਼ਮੀਨ ਲਈ, ਜਿਹੜੇ ਵੀ ਉਮੀਦਵਾਰ ਸੀ ਉਹਨਾਂ ਕੋਲ ਜ਼ਮੀਨ ਲੈ ਕੇ ਫਿਰ ਦਿੱਤੀ ਆ। ਫਿਰ ਚਾਰਾ ਘੁਟਾਲਾ ਉਹਨਾਂ 'ਤੇ ਰਿਹਾ, ਅਜੇ ਤੱਕ ਉਹ ਜ਼ਮਾਨਤ 'ਤੇ ਨੇ ਔਰ ਉਸ ਤੋਂ ਬਾਅਦ ਉਹਨਾਂ 'ਤੇ ਕਈ ਦੋਸ਼ ਲੱਗੇ ਆ। ਔਰ ਰਾਬੜੀ ਦੇਵੀ ਜੀ ਰਹੇ ਆ ਉੱਥੋਂ ਦੇ ਪ੍ਰਧਾਨ ਮੰਤਰੀ, ਮੁੱਖ ਮੰਤਰੀ, ਅਤੇ ਉਸ ਤੋਂ ਬਾਅਦ ਇਹ ਜੇਲ੍ਹ 'ਚ ਰਹੇ ਆ। ਹੁਣ ਇਹ ਦੇਖ ਲਓ ਸਾਰਾ ਕੁਛ ਪਾ ਲਾ ਕੇ ਜਿਹੜਾ ਹੈਗਾ ਸਾਰਿਆਂ 'ਤੇ ਬਲੇਮ ਹੁੰਦੇ ਰਹਿੰਦੇ ਆ ਔਰ ਇਹਨਾਂ ਬਲੇਮਾਂ ਨੂੰ ਦੂਰ ਕਰਨ ਲਈ ਕੋਈ ਵੀ ਸਰਕਾਰ ਅੱਗੇ ਨਹੀਂ ਆਈ। ਜਿਸ ਤਰ੍ਹਾਂ ਨਸ਼ਾ ਮੁਕਤ ਨਹੀਂ ਕਰ ਸਕੇ punjab ਨੂੰ, ਜਿਸ ਤਰ੍ਹਾਂ ਅਜੇ ਤੱਕ ਕਿਸੇ ਵੀ ਕਿਸਾਨਾਂ ਦੀਆਂ ਜਿਹੜੇ andolan ਨੇ ਉਹਨਾਂ ਨੂੰ ਨਹੀਂ ਸੁਣ ਸਕੇ, ਇਸੇ ਤਰ੍ਹਾਂ ਹੀ ਭ੍ਰਿਸ਼ਟਾਚਾਰੀ ਜਿਹੜੀ ਹੈ ਵੀ ਇਹ ਗਲ ਨੂੰ ਆ ਰਹੀ ਆ। ਇਹ ਵੀ ਮਰਿਆ ਸੱਪ ਜਿੱਦਾਂ ਗਲ 'ਚ ਪੈ ਜਾਂਦਾ ਉਹ ਹੈਗਾ। ਇਹ ਸਾਰੀ ਪਬਲਿਕ ਨੂੰ, ਸਾਡੇ ਦਰਸ਼ਕਾਂ ਨੂੰ ਪਤਾ ਹੈ ਕਿ ਕਿੱਥੋਂ ਤੱਕ ਇਹ ਖਮਿਆਜਾ ਭੁਗਤਣਾ ਪੈ ਰਿਹਾ। ਦੂਸਰਾ ਹੈਗਾ ਕਿ ਹਰਚੰਦ ਸਿੰਘ ਲੌਂਗੋਵਾਲ ਜੀ ਦੀ ਬਰਸੀ ਸੀ ਕੱਲ੍ਹ ਔਰ ਉੱਥੇ ਸੁਖਬੀਰ ਬਾਦਲ ਦੇ ਜੀ ਦੇ ਬਿਆਨ ਸੀਗੇ ਔਰ ਦੋ ਇਹਨਾਂ ਦੇ ਗਰੁੱਪ ਦੀ ਕਾਨਫਰੰਸ ਸੀਗੀ। ਇੱਕ ਪਾਸੇ ਬਾਗੀ ਧੜਾ ਸੀਗਾ, ਇੱਕ ਪਾਸੇ ਅਕਾਲੀ ਦਲ ਦੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਜੀ ਸੀਗੇ ਔਰ ਉਹਨਾਂ ਨੇ ਆਪਣੇ ਬਿਆਨ ਉੱਥੇ ਜਿਹੜੇ ਦਾਗੇ ਨੇ, ਉਹਨਾਂ ਕਿਹਾ ਕਿ ਪੰਥ ਵਿਰੋਧੀ ਤਾਕਤਾਂ ਅਕਾਲੀ ਦਲ ਤੇ ਸ਼੍ਰੋਮਣੀ ਕਮੇਟੀ ਨੂੰ ਕਮਜ਼ੋਰ ਕਰਨ 'ਤੇ ਤੁਲੀਆਂ ਹੋਈਆਂ ਨੇ। ਔਰ ਉਹਨਾਂ ਦਾ ਮਤਲਬ ਕਹਿਣ ਦਾ ਸੀ ਕਿ ਪੰਥ ਵਿਰੋਧੀ ਤਾਕਤਾਂ ਤੇ ਅਕਾਲੀ ਦਲ, ਇਹ ਇਹਨਾਂ ਨੇ ਕਿਹਾ ਕਿ ਪੰਥ ਵਿਰੋਧੀ ਤਾਕਤਾਂ ਜਿਹੜੀਆਂ ਉਹਨਾਂ ਵਿੱਚ ਆਪਣਾ ਇਹਨਾਂ ਦਾ ਬਾਗੀ ਧੜਾ ਹੀ ਆ ਜ਼ਿਆਦਾ, ਜਿਹਦੇ ਵਿੱਚ ਬੀਬੀ ਜਗੀਰ ਕੌਰ ਜੀ ਆ ਔਰ ਢੀਂਡਸਾ ਸਾਹਿਬ ਨੇ, ਪਰਮਿੰਦਰ ਸਿੰਘ ਢੀਂਡਸਾ ਵੀ ਹੈ ਔਰ ਉਹਦੇ ਵਿੱਚ ਨਾਲ ਦੇ ਬਾਕੀ ਜਿਹੜੇ ਹੋਰ ਇਹਨਾਂ ਦੇ ਵੀ ਲੀਡਰ ਨੇ ਉਹ ਨਾਲ ਇਹਨਾਂ ਦੇ ਉਲਟ ਬੈਠੇ ਨੇ। ਔਰ ਉਹਨਾਂ ਦੇ ਜਿਹੜੇ ਬੁਲਾਰੇ ਨੇ ਦਲਜੀਤ ਸਿੰਘ ਚੀਮਾ, ਉਹਨਾਂ ਨੇ ਵੀ ਕਿਹਾ ਕਿ ਸਾਨੂੰ ਇਹ ਗੁਰੇਜ਼ ਕਰਨਾ ਚਾਹੀਦਾ, ਬਚਣਾ ਚਾਹੀਦਾ ਤਾਂ ਕਿ ਅਸੀਂ ਅਗਲੀਆਂ ਚੋਣਾਂ ਦੇ ਵਿੱਚ ਆਪਣੀ ਸਥਿਤੀ ਬਣਾ ਸਕੀਏ। ਚੀਮਾ ਸਾਹਿਬ ਨੇ ਕਿਹਾ ਕਿ ਅੱਗੇ ਦੇਖੋ ਜਿਹੜਾ ਲੋਕ ਸਭਾ ਦੀਆਂ ਚੋਣਾਂ ਹੋਈਆਂ ਉਹਨਾਂ ਵਿੱਚ ਅਸੀਂ ਸਿਰਫ ਤੇ ਸਿਰਫ ਇੱਕ ਹੀ ਸੀਟ ਜਿੱਤ ਸਕੇ ਹਾਂ ਬਠਿੰਡਾ ਤੋਂ। ਹਰਸਿਮਰਤ ਕੌਰ ਬਾਦਲ ਜੀ ਨੇ ਜਿਹੜੇ ਉਮੀਦਵਾਰ ਸੀਗੇ ਉਹ ਹੀ ਜਿੱਤ ਸਕਿਆ, ਬਾਕੀ ਇਹਨਾਂ ਨੂੰ ਕਿਤੇ ਵੀ ਸੀਟ ਨਹੀਂ ਮਿਲੀ ਔਰ ਕਿਤੇ ਵੀ ਬਹੁਮਤ ਨਹੀਂ ਮਿਲਿਆ ਲੋਕ ਸਭਾ 'ਚ ਵੀ। ਫਿਰ ਉਸ ਤੋਂ ਬਾਅਦ ਜਿਮਨੀ ਚੋਣਾਂ ਵਿੱਚ ਵੀ ਜਲੰਧਰ 'ਚ ਸਰਜੀਤ ਕੌਰ ਸੀ, ਉਹ ਵੀ ਹਾਰ ਗਏ। ਔਰ ਇਸ ਤੋਂ ਬਾਅਦ ਬਾਗੀ ਧੜੇ ਨੂੰ ਉਹਨਾਂ ਨੇ ਕਿਹਾ, ਸਮਝਾਇਆ ਕਿ ਤੁਸੀਂ ਸਾਰੇ ਅਸੀਂ ਇੱਕ ਵਾਰੀ ਇਕਮੁੱਠ ਹੋ ਜਾਈਏ ਤਾਂ ਕਿ ਅਸੀਂ ਇਸ ਕੰਮ ਨੂੰ ਅੱਗੇ ਤੋਰ ਸਕੀਏ। ਪਰ ਬਾਗੀ ਧੜੇ ਨੇ ਕਿਹਾ ਕਿ ਪਹਿਲੋਂ ਆਪਣੇ ਸੁਖਬੀਰ ਸਿੰਘ ਬਾਦਲ ਪ੍ਰਧਾਨਗੀ ਛੱਡਣ ਤਾਂ ਹੀ ਅਸੀਂ ਇਸ ਪਾਸੇ ਆ ਸਕਦੇ ਹਾਂ, ਨਹੀਂ ਤੇ ਫਿਰ ਅਸੀਂ ਤੁਹਾਡੇ ਨਾਲ ਆਪਣਾ ਗਰੁੱਪ ਬਣਾਵਾਂਗੇ, ਜਿਹਦੇ ਕਨਵੀਨਰ, ਇਹ ਜਿਹੜੀ ਸੁਧਾਰ ਲਹਿਰ ਬਣਾਈ ਆ, ਇਹਦੇ ਕਨਵੀਨਰ ਗੁਰਪ੍ਰਤਾਪ ਵਡਾਲਾ ਜੀ ਨੇ ਔਰ ਉਹ ਹੀ ਅੱਗੇ ਲੱਗੇ ਨੇ ਕਨਵੀਨਰ ਦੇ ਤੌਰ 'ਤੇ, ਜਿਸ ਤਰ੍ਹਾਂ ਕੇਜਰੀਵਾਲ ਜੀ ਆਪ ਦੇ ਕਨਵੀਨਰ ਨੇ। ਔਰ ਇਹਦੇ ਵਿੱਚ ਵੀ ਇਹ ਧੜਾ ਬਣ ਗਿਆ। ਜਿਸ ਤਰ੍ਹਾਂ ਸਿਮਰਨਜੀਤ ਮਾਨ ਜੀ ਵੀ ਪਹਿਲੋਂ ਇਹਨਾਂ ਅਕਾਲੀ ਦਲ ਸੀਗੇ, ਫਿਰ ਉਹ ਹੁਣ ਉਹਨਾਂ ਨੇ ਅਕਾਲੀ ਦਲ ਅੰਮ੍ਰਿਤਸਰ ਬਣਾ ਲਿਆ, ਪਰ ਉਹ ਸੰਗਰੂਰ ਤੋਂ ਜਿੱਤ ਪ੍ਰਾਪਤ ਕਰ ਚੁੱਕੇ ਆ। ਔਰ ਉਹਦੇ ਵਿੱਚ ਕਈ ਹੋਰ ਵੀ ਧੜੇ ਇਹਨਾਂ ਵਿੱਚੋਂ ਨਿਕਲੇ ਆ। ਬਹੁਤ ਕਾਂਗਰਸੀ ਲੀਡਰ ਵੀ ਨੇਤਾ, ਅਕਾਲੀ ਨੇਤਾ ਰਹੇ ਆ, ਜਿਸ 'ਚ ਅਮਰਿੰਦਰ ਸਿੰਘ ਵੀ ਅਕਾਲੀ ਦਲ ਦੇ ਹੀ ਨੇਤਾ ਸੀਗੇ। ਇਸ ਤਰ੍ਹਾਂ ਬਹੁਤ ਲੋਕ ਸੀ ਜਿਹੜੇ ਹੁਣ ਇਹ ਆਪਸੀ ਫੁੱਟ ਕਾਰਨ ਇਹ ਨਿਖੜਦਾ ਜਾ ਰਿਹਾ। ਇਹਦੇ ਵਿੱਚ ਜਿਹੜੀ ਆਪਸੀ ਕਾਂਟੋ ਕਲੇਸ਼ ਆ, ਉਹਨੇ ਇਹਦੇ ਬਾਰੇ ਕੁਛ ਨਹੀਂ ਰਹਿਣ ਦਿੱਤਾ। ਔਰ ਸੁਖਬੀਰ ਬਾਦਲ ਜੀ ਨੇ ਹੋਰ ਵੀ ਜਿਹੜੇ ਬਿਆਨ ਦਾਗੇ ਉੱਥੇ, ਔਰ ਉਹਨਾਂ ਨੇ ਜਿਹੜੇ ਵੀ ਬਿਆਨ ਦਾਗਣ ਦੇ ਵਿੱਚ ਕਿਹਾ ਕਿ ਅੰਮ੍ਰਿਤਪਾਲ ਦੇ ਵਿੱਚ ਵੀ ਉਹਨਾਂ ਨੇ ਕਿਹਾ ਕਿ ਜਦੋਂ ਕਿ ਬਾਕੀ ਸਿੱਖ ਬੰਦੀ ਜਿਹੜੇ ਅਜੇ ਤੱਕ ਜੇਲ੍ਹਾਂ ਵਿੱਚ ਬੈਠੇ ਆ, ਉਹਨਾਂ ਲਈ ਅਸੀਂ ਸਾਰੇ ਲੋਕਾਂ ਦੀ ਰਜ਼ਾਮੰਦੀ ਲਈ ਆ ਔਰ ਉਹਦੇ ਵਿੱਚ ਗ੍ਰਹਿ ਮੰਤਰੀ ਨੂੰ ਮਿਲੇ ਆ, ਉਹਨਾਂ ਦੀ ਅਜੇ ਤੱਕ ਬਾਹਰ ਨਹੀਂ ਆਏ। ਅਤੇ ਇੱਕ ਸਾਲ ਦੇ ਵਿੱਚ ਹੀ ਜਿਹੜੇ ਅੰਮ੍ਰਿਤਪਾਲ ਜੀ ਨੂੰ ਇਹਨਾਂ ਨੇ ਕਹਿ ਤਾ ਕਿ ਜਿਹੜੇ ਵਿਰਸਾ ਦੇ ਇੰਚਾਰਜ ਸੀ, ਜਿਨ੍ਹਾਂ ਨੇ ਕਿਹਾ ਸੀ ਕਿ ਪੰਜਾਬ ਦੇ ਵਾਰਸ ਨੇ, ਉਹਨਾਂ ਨੂੰ ਕਹਿੰਦੇ ਹੁਣੇ ਕਾਹਲੀ ਪੈ ਗਈ, ਉਹਨਾਂ ਨੂੰ ਆਂਦਾ ਬਾਹਰ ਲੈ ਆਓ। ਔਰ ਇਹਦੇ ਵਿੱਚ ਪਤਾ ਨਹੀਂ ਕਿ ਇਹ ਇਹਨਾਂ ਦੀ ਜਿਹੜੀ ਆਪਸੀ ਫੁੱਟ ਹੈ, ਇੱਕ ਲਈ ਕਹਿੰਦੇ ਬਾਹਰ ਲੈ ਆਓ, ਦੂਜੇ ਲਈ ਕਹਿੰਦੇ ਅੰਦਰ ਰਹਿਣ ਦਿਓ। ਜਾਂ ਤੁਸੀਂ ਇਕੁਐਲਿਟੀ ਰੱਖੋ, ਸਾਰਿਆਂ ਲਈ ਬਰਾਬਰਤਾ ਰੱਖੋ ਕਿ ਸਾਰਿਆਂ ਨੂੰ ਬਾਹਰ ਲਿਆਓ ਜਿਹੜੇ ਜਿਹੜੇ ਵੀ ਆਮ ਤੌਰ 'ਤੇ ਰੱਖੇ ਪਏ ਆ, ਜਿਨ੍ਹਾਂ 'ਤੇ ਕੋਈ ਦੋਸ਼ ਨਹੀਂ ਹੈਗਾ। ਔਰ ਉਹ ਇਹਨਾਂ ਦੀ ਜਿਹੜੀ ਆਪਸੀ ਹੈਗਾ, ਕਿਸੇ ਨੂੰ ਕਹਿੰਦੇ ਅੰਦਰ ਰੱਖ ਲਓ, ਕਿਸੇ ਨੂੰ ਬਾਹਰ ਕਰ ਲਓ। ਇਸੇ ਕਰਕੇ ਸੈਂਟਰ ਨਹੀਂ ਸੁਣ ਰਹੀ, ਸੈਂਟਰ ਨੂੰ ਪਤਾ ਹੈਗਾ। ਅਰੇ ਜਦੋਂ ਕਿ ਜਿੰਨੇ ਵੀ ਬੰਦੀ ਬੈਠੇ ਨੇ, ਜਿਹੜੇ ਸਿੱਖ ਕਮਿਊਨਿਟੀ ਨੂੰ ਬਿਲੋਂਗ ਕਰਦੇ ਆ, ਜੇਲ੍ਹਾਂ ਦੇ ਅੰਦਰ ਗ੍ਰਿਫਤਾਰ ਨੇ, ਉਹਨਾਂ ਦੀਆਂ ਸਾਰੀਆਂ ਜਿਹੜੀਆਂ ਮਿਆਦ ਪੂਰੀ ਹੋ ਚੁੱਕੀ, ਉਹਨਾਂ ਨੇ ਜਿਹੜੇ ਆਪਣੀ ਉਹਨਾਂ ਨੂੰ ਸਜ਼ਾ ਸੀ ਉਹ ਪੂਰੀ ਕਰ ਲਈ ਹੈ। ਔਰ ਉਹਦੇ ਵਿੱਚ ਅਕਾਲੀ ਦਲ ਨੇ ਹੀ ਇਸ ਪਾਸੇ ਗੱਲ ਕੀਤੀ ਆ ਔਰ ਲੋਕਾਂ ਨੂੰ ਵੀ ਕਿਹਾ ਕਿ ਆਪਣੀ ਰਾਏ ਦਿਓ, ਔਰ ਰਾਏ ਦੇ ਵਿੱਚ ਲੋਕਾਂ ਨੇ, ਪਬਲਿਕ ਨੇ ਸਾਈਨ ਕੀਤੀ ਆ ਵੀ ਇਹਨਾਂ ਨੂੰ ਛੇਤੀ ਤੋਂ ਛੇਤੀ ਬਾਹਰ ਲਿਆਉਣਾ ਚਾਹੀਦਾ, ਤਾਂ ਕਿ ਬਾਕੀ ਪਾਸੇ ਜਿਹੜੇ ਉਹ ਹੋਰ ਤਾਂ ਬਾਹਰ ਆ ਜਾਂਦੇ ਆ। ਔਰ ਜਿਹੜੇ ਕਿਸਾਨਾਂ 'ਤੇ ਜਿਨ੍ਹਾਂ ਨੇ ਗੱਡੀ ਚੜ੍ਹਾਈ ਸੀ, ਮਿਸ਼ਰਾ ਜੀ ਦੇ ਬੇਟਾ ਸੀਗਾ, ਉਹਨਾਂ ਨੂੰ ਇੱਕਦਮ ਜ਼ਮਾਨਤ ਦੇ ਦਿੱਤੀ ਆ। ਉਹਨਾਂ ਨੇ ਵੀ ਇਸ ਤਰ੍ਹਾਂ ਦੀਆਂ ਉਦਾਹਰਣਾਂ ਦਿੱਤੀਆਂ ਕਿ ਬਾਕੀ ਤਾਂ ਲੋਕ ਇੱਕ ਮਿੰਟ 'ਚ ਬਾਹਰ ਆ ਜਾਂਦੇ ਆ। ਦੂਜਾ ਉਹਨਾਂ ਨੇ ਕਿਹਾ ਕਿ ਗੁਰਮੀਤ ਰਾਮ ਰਹੀਮ ਸਿਰਸਾ ਦੇ ਮੁਖੀ ਜਿਹੜੇ ਉਹਨਾਂ ਨੂੰ, ਉਹ ਕਹਿੰਦੇ ਇਹਨਾਂ ਨੂੰ ਆਏ ਦਿਨ ਹੀ ਪੈਰੋਲ ਮਿਲ ਜਾਂਦੀ ਹੈ, ਜਦੋਂ ਮਰਜ਼ੀ ਪੈਰੋਲ, ਜਦੋਂ ਇਲੈਕਸ਼ਨ ਆ ਜਾਂਦੀ ਹੈ ਪੈਰੋਲ ਮਿਲ ਜਾਂਦੀ ਹੈ, ਜਦੋਂ ਜੀਅ ਕਰਦਾ ਆ ਜਾਂਦੇ ਆ, ਉਹ ਵੀਡੀਓ ਕਾਨਫਰੰਸਾਂ ਕਰਦੇ ਆ, ਲੋਕਾਂ ਨੂੰ ਮਿਲਦੇ ਆ, ਆਪਣੇ ਚੇਲਿਆਂ ਚਪਟਿਆਂ ਨਾਲ ਗੱਲ ਕਰਦੇ ਆ। ਅਤੇ ਦੂਜੇ ਪਾਸੇ ਉਹ ਕਹਿੰਦੇ ਜਿਹੜੇ ਦੂਜੇ ਬੰਦੀ ਨੇ, ਜਿਹੜੇ ਸਿੱਖ ਬੰਦੀ ਨੇ, ਉਹਨਾਂ ਨੂੰ ਅਜੇ ਤੱਕ ਕਿਸੇ ਨੂੰ ਵੀ ਛੱਡਿਆ ਨਹੀਂ ਗਿਆ। ਇਹਨਾਂ ਨੂੰ ਪਰੋਲ ਦੇ ਦਿੰਦੇ ਆ, ਉਹਨਾਂ ਨੂੰ ਪਰੋਲ ਵੀ ਨਹੀਂ ਮਿਲੀ ਅਤੇ ਨਾ ਉਹਨਾਂ ਨੂੰ ਜੇਲ੍ਹਾਂ 'ਚ ਬੰਦ ਕਰਕੇ ਬਾਹਰ ਕੱਢਿਆ ਗਿਆ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਦੇ ਪੰਥ ਵਿਰੋਧੀ ਹੈ। ਇਸ ਕਰਕੇ ਅਕਾਲੀ ਦਲ ਅਤੇ ਸ਼੍ਰੋਮਣੀ ਕਮੇਟੀ ਦੇ ਨੂੰ ਕਮਜ਼ੋਰ ਕਰਨ ਦੇ ਲਈ ਸਾਰੀਆਂ ਤਾਕਤਾਂ ਤੁਲੀਆਂ ਪਈਆਂ ਨੇ।
ਇੱਕ ਹੈਗਾ ਬੱਚਿਆਂ ਨਾਲ ਸੰਬੰਧਿਤ ਹੈਗੀ ਆ ਕਿ ਬੱਚੇ ਜਿਹੜੇ ਹੈਗੇ ਸਕੂਟਰ ਮੋਟਰਸਾਈਕਲ 'ਤੇ ਸਕੂਲਾਂ 'ਚ ਜਾਂਦੇ ਸੀਗੇ। ਪੁਰਾਣੇ ਸਮੇਂ ਦੇ ਵਿੱਚ ਸਾਈਕਲ 'ਤੇ ਜਾਂਦੇ ਸੀ, ਤੁਰ ਕੇ ਵੀ ਜਾਂਦੇ ਸੀ, ਆਪਣੇ ਜਿਹੜੇ ਬੈਗ ਸੀ ਗਲਾਂ 'ਚ ਲਟਕਾ ਲੈਂਦੇ ਸੀਗੇ ਅਤੇ ਸਕੂਲਾਂ 'ਚ ਤੁਰ ਕੇ ਜਾਂਦੇ ਸੀਗੇ। ਹੁਣ ਦੇ ਬੱਚੇ ਜਿਹੜੇ ਹੈਗੇ ਇੰਨੇ ਸੋਹਲ ਹੋ ਗਏ ਆ, ਇੰਨੇ ਨਾਜ਼ੁਕ ਹੋ ਗਏ ਆ, ਤੁਰਨਾ ਜਾਣਦੇ ਨਹੀਂ ਗੇ। ਜਾਂ ਤਾਂ ਟੂ ਵੀਲਰ 'ਤੇ ਬਹਿ ਜਾਂਦੇ ਆ, ਜਾਂ ਆਪਣੀਆਂ ਕਾਰਾਂ ਲੈ ਜਾਂਦੇ ਆ, ਜਾਂ ਆਪਣੇ ਮੋਟਰਸਾਈਕਲ 'ਤੇ ਸਵਾਰ ਹੋ ਕੇ ਅਤੇ ਸਕੂਲ ਵੱਲ ਨੂੰ ਵਹੀਰਾਂ ਕਰ ਦਿੰਦੇ ਆ। ਪਰ ਇਹਦੇ ਵਿੱਚ ਇਹ ਰੁਝਾਨ ਦੇ ਵੱਧ ਗਿਆ ਕਿ ਹੁਣ ਬਾਹਰਲੇ ਸੂਬਿਆਂ ਵਿੱਚ ਵੀ, ਦੇਸ਼ ਦੇ ਸੂਬਿਆਂ ਵਿੱਚ ਅਤੇ ਪੰਜਾਬ ਦੇ ਵੀ ਪਿੰਡਾਂ ਵਿੱਚ ਬੱਚੇ ਸਾਈਕਲਾਂ 'ਤੇ ਜਾਣਾ ਸ਼ੁਰੂ ਕਰ ਰਹੇ ਆ, ਕਿਉਂਕਿ ਇਹਦੇ ਐਂਡ ਦੇ ਵਿੱਚ ਅਗਸਤ ਦੇ ਇਹ ਜਿਹੜਾ ਹੁਕਮ ਦਿੱਤਾ ਸੀਗਾ ਉਹਨਾਂ ਨੇ ਕਿ 25,000 ਮਾਂ ਪਿਓ ਨੂੰ ਜੁਰਮਾਨਾ ਹੋ ਸਕਦਾ, ਬੱਚਿਆਂ ਨੂੰ ਦੇ ਵੀ ਦੇ ਉਹਨਾਂ ਦੇ ਮਾਪੇ ਨੇ ਉਹਨਾਂ ਦੇ ਵਿਰੁੱਧ ਦੋਸ਼ ਵੀ ਦਾਇਰ ਹੋ ਸਕਦੇ ਆ। ਹੁਕਮ ਅਦੂਲੀ ਦੇ ਨਾਲ ਟ੍ਰੈਫਿਕ ਦੇ ਨਿਯਮਾਂ ਅਨੁਸਾਰ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ 2 ਸਾਲ ਦੀ ਕੈਦ ਵੀ ਹੋ ਸਕਦੀ ਆ। ਔਰ ਉਹ ਉਸ ਕਰਕੇ ਮਾਪੇ ਵੀ ਡਰੇ ਆ, ਬੱਚੇ ਵੀ ਡਰੇ ਆ। ਉਦੋਂ ਬਾਅਦ ਇਹਨਾਂ ਨੇ ਕਹਿ ਤਾ ਕਿ ਅੱਗੇ ਐਕਸਟੈਂਸ਼ਨ ਦੇ ਦਿੰਦੇ ਹਾਂ, ਥੋੜ੍ਹੀ ਦੇਰ ਹੋਰ ਵਧਾ ਦਿੰਦੇ ਹਾਂ ਤਾਂ ਕਿ ਬੱਚੇ ਮਾਈਂਡ ਅਪ ਹੋ ਜਾਣ, ਬੱਚੇ ਆਪਣੇ ਮਨ ਨੂੰ ਪੱਕਾ ਕਰ ਲੈਣ ਕਿ ਨਹੀਂ, ਅਸੀਂ ਵੀ ਜਾਵਾਂਗੇ ਸਾਈਕਲਾਂ 'ਤੇ, ਅਸੀਂ ਨਹੀਂ ਜਾਂਦੇ ਸਕੂਟਰਾਂ 'ਤੇ। ਜਿਹੜੇ ਛੋਟੀ ਉਮਰ ਦੇ ਸੀ, ਜਿਹੜੇ 18 ਸਾਲ ਤੋਂ ਛੋਟੀ ਉਮਰ ਦੇ ਸੀ, ਜਿਹਨਾਂ ਦਾ ਅਜੇ ਜਿਹੜਾ ਬਣ ਨਹੀਂ ਸੀ ਜਾਂਦਾ ਲਾਇਸੈਂਸ, ਔਰ ਉਹ ਲਾਇਸੈਂਸ ਜਿਹੜਾ ਨਹੀਂ ਸੀ ਬਣ ਸਕਦਾ, ਅਤੇ ਉਹਨਾਂ ਨੂੰ ਬੱਚੇ ਫਿਰ ਵੀ ਲਈ ਜਾਂਦੇ ਸੀ ਸਕੂਟਰ, ਸਾਈਕਲ ਤੋਂ ਨਹੀਂ ਸੀ ਬਹਿੰਦੇ। ਔਰ ਇਸ ਕਰਕੇ ਇਹ ਬੱਚਿਆਂ ਵਿੱਚ ਰੁਝਾਨ ਜ਼ਿਆਦਾ ਵੱਧ ਗਿਆ ਸਕੂਲ ਜਿਹੜਾ ਸਾਈਕਲ 'ਤੇ ਜਾਣ ਦਾ। ਇਹ ਰੁਝਾਨ ਵਧਣ ਨਾਲ ਲੋਕਾਂ ਨੂੰ ਸੁੱਖ ਦਾ ਸਾਹ ਆਇਆ, ਖਾਸ ਕਰਕੇ ਮਾਪਿਆਂ ਨੂੰ। ਮਾਪੇ ਇਸ ਗੱਲ ਵੱਲ ਜ਼ਿਆਦਾ ਖੁਸ਼ ਹੋ ਗਏ ਕਿ ਬੱਚੇ ਹੁਣ ਜਾਣਾ ਸ਼ੁਰੂ ਹੋ ਗਏ। ਇੱਕ ਬੱਚਿਆਂ ਦੀ ਵਰਜਿਸ਼ ਵੀ ਹੁੰਦੀ ਆ, ਖਾਧਾ ਪੀਤਾ ਪਚ ਜਾਂਦਾ, ਪਸੀਨਾ ਵੀ ਆਉਂਦਾ, ਬੱਚੇ ਥੋੜ੍ਹੇ ਜਿਹੇ ਸੋਹਣੇ ਵੀ ਹੋਰ ਹੋ ਜਾਂਦੇ ਆ, ਮੋਟੇ ਨਹੀਂ ਹੁੰਦੇ, ਹੈ ਨਾ, ਫੈਟਨੈਸ ਨਹੀਂ ਹੁੰਦੀ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਡਾਕਟਰਾਂ ਨੇ ਵੀ ਕਿਹਾ ਕਿ ਸਾਈਕਲ ਚਲਾਉਣਾ ਬਹੁਤ ਅੱਛੀ ਗੱਲ ਆ। ਸਾਈਕਲ ਨਾਲ ਪੂਰੀ ਬਾਡੀ ਵਰਜਿਸ਼ ਹੁੰਦੀ ਆ, ਹਾਰਟ ਵੀ ਕੰਮ ਕਰਦਾ ਉਹਦੇ ਨਾਲ, ਲੱਤਾਂ ਨਹੀਂ ਕਮਜ਼ੋਰ ਹੁੰਦੀਆਂ, ਤੁਹਾਡੇ ਜੁਆਇੰਟ ਵੀ ਪੇਨ ਨਹੀਂ ਹੁੰਦੀ ਆ। ਕਈ ਬਜ਼ੁਰਗ ਤਾਂ ਸਾਈਕਲ ਆਪ ਹੀ ਚਲਾਉਂਦੇ ਬਾਹਰ ਜਾ ਕੇ। ਇਸੇ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਨੇ ਕਿ ਉਹ ਸਾਰੇ ਰੁਝਾਨ ਉੱਥੇ ਹੀ ਹੋਣੇ ਚਾਹੀਦੇ ਆ। ਪਹਿਲੇ ਪਹਿਲ ਤਾਂ ਲੋਕਾਂ ਜਿਹੜੇ ਸੀਗੇ, ਬੱਚੇ ਜਿਹੜੇ ਸੀਗੇ ਸਾਈਕਲਾਂ 'ਤੇ ਜਾਂਦੇ ਸੀਗੇ ਸਕੂਲਾਂ 'ਚ, ਕਿਉਂਕਿ ਜਦੋਂ ਹਾਇਰ ਪ੍ਰਾਇਮਰੀ ਸਕੂਲ ਜਿਹੜੇ ਸੀ ਪਿੰਡਾਂ 'ਚ ਹੁੰਦੇ ਸੀ, ਜਾਂ ਹਾਇਰ ਸਟੱਡੀ ਸਕੂਲ ਸੀ ਨਾਲ ਦੇ ਪਿੰਡਾਂ 'ਚ ਹੁੰਦੇ ਸੀ, ਉਹ ਡਿਸਟੈਂਸ ਨੂੰ ਕਵਰ ਕਰਨ ਲਈ ਬੱਚੇ ਆਪਣਾ ਝੋਲਾ ਜਿਹੜੇ ਕਿਤਾਬਾਂ ਵਾਲਾ ਸੀ ਉਹ ਲੈ ਜਾਂਦੇ ਸੀ। ਉਦੋਂ ਕਿਤਾਬਾਂ ਵੀ ਇੰਨੀਆਂ ਜ਼ਿਆਦਾ ਨਹੀਂ ਸੀ। ਹੁਣ ਤਾਂ ਬਸਤੇ ਵੀ ਭਾਰੇ ਹੋ ਗਏ ਆ, ਉਹਦੇ ਵਿੱਚ ਬੱਚਿਆਂ ਦੀ ਬੂਟ ਜੁਰਾਬਾਂ ਜਿਹੜੀ ਯੂਨੀਫਾਰਮ ਉਹ ਵੀ ਹੈਵੀ ਹੋ ਗਈਆਂ। ਉਦੋਂ ਯੂਨੀਫਾਰਮ ਵੀ ਇਸ ਤਰ੍ਹਾਂ ਦੀਆਂ ਨਹੀਂ ਸੀਗੀਆਂ, ਬੜੀਆਂ ਸਿੰਪਲ ਅਤੇ ਸਾਦੀਆਂ ਹੁੰਦੀਆਂ ਸੀਗੀਆਂ। ਉਸ ਜ਼ਮਾਨੇ ਦੇ ਵਿੱਚ ਵੇਖੋ ਜਿਹੜੇ ਪਿੰਡਾਂ ਦੇ ਸਕੂਲ ਸੀ ਬੜੇ ਅੱਗੇ ਸੀਗੇ, ਬੜੇ ਉਹਦੇ ਵਿੱਚ ਖੁਸ਼ਹਾਲ ਸਕੂਲ ਸੀਗੇ, ਜਿਹਦੇ ਵਿੱਚ ਉਹਨਾਂ ਦੇ ਰਿਜ਼ਲਟ ਵੀ ਸੋਹਣੇ ਆਉਂਦੇ ਸੀਗੇ ਔਰ ਉਹਦੇ ਵਿੱਚ ਜਨਰਲ, ਕਰਨਲ, ਬ੍ਰਿਗੇਡੀਅਰ, ਉਹਦੇ ਵਿੱਚ ਲੀਡਰ ਸਾਰੇ ਉੱਥੇ ਪੜ੍ਹ ਕੇ ਬਣੇ ਸੀ। ਹੁਣ ਤਾਂ ਜਿਹੜੇ ਸਕੂਲ ਵੀ ਇਸ ਤਰ੍ਹਾਂ ਦੀਆਂ ਦੁਕਾਨਾਂ ਬਣ ਗਏ ਜਿਹਦੇ ਵਿੱਚ ਪੈਸਾ ਹੀ ਪੈਸਾ, ਸਾਰੇ ਪਾਸੇ ਫੀਸਾਂ ਹੀ ਫੀਸਾਂ, ਔਰ ਮਾਂ ਪਿਓ ਵਿਚਾਰੇ ਕਰਜ਼ਾਈ ਹੋ ਜਾਂਦੇ ਆ। ਔਰ ਤਦੇ ਕਰਕੇ ਮਾਂ ਪਿਓ ਕਹਿੰਦੇ ਵੀ ਇੱਥੇ ਤਾਂ ਬੱਚਾ ਪੜ੍ਹਾਉਣਾ ਕਿਉਂ ਨਹੀਂ ਅਸੀਂ ਬਾਹਰ ਭੇਜ ਦਿੰਦੇ, ਉੱਥੇ ਨਾਲ ਬੱਚੇ ਚੰਗੀ ਹਵਾ, ਜਿੱਥੇ ਏਅਰ ਕੁਆਲਿਟੀ ਦਾ ਇੰਡੈਕਸ ਬਹੁਤ ਅੱਛਾ, ਜਿੱਥੇ ਖਾਣ ਪੀਣ ਵਧੀਆ, ਕੱਪੜਾ ਲੱਤਾ ਸੋਹਣਾ ਪਾਉਣਗੇ, ਆਵਾਜਾਈ ਬਹੁਤ ਵਧੀਆ, ਹਾਦਸੇ ਨਹੀਂ ਗੇ, ਇਸੇ ਕਰਕੇ ਮਾਂ ਪਿਓ ਉੱਥੇ ਭੇਜ ਦਿੰਦੇ ਆ। ਇਹ ਸਾਡੇ ਸਰਕਾਰ ਨੂੰ, ਸਾਡੀ ਜਿਹੜੀ ਮੰਤਰੀ ਮੰਡਲ ਆ ਜਾਂ ਜਿਹੜੇ ਵੀ ਵਿੱਦਿਅਕ ਅਦਾਰਿਆਂ ਦੇ ਅਧਿਕਾਰੀ ਨੇ, ਉਹਨਾਂ ਨੂੰ ਪਤਾ ਹੋਣਾ ਚਾਹੀਦਾ ਤਾਂ ਕਿ ਬੱਚੇ ਜਿਹੜੇ ਆ ਉਹ ਇਸ ਤੋਂ ਨਿਰਾਸ਼ਾ ਹਾਸਲ ਨਾ ਕਰਨ।
ਬਸਪਾ ਵੱਲੋਂ ਸੁਪਰੀਮ ਕੋਰਟ ਦੇ ਰਿਜ਼ਰਵੇਸ਼ਨ ਮਾਮਲੇ ਦੇ ਵਿਰੋਧ ਵਿੱਚ ਅੱਜ ਭਾਰਤ ਬੰਦ ਦਾ ਐਲਾਨ ਕਰ ਦਿੱਤਾ। ਉਹਦੇ ਵਿੱਚ ਇਹਨਾਂ ਨੇ ਇਹ ਕਿਹਾ ਹੈਗਾ ਕਿ ਜਿਹਦੇ ਵਿੱਚ ਕਰੀਮੀ ਲੇਅਰ ਹੈ, ਉਹਨੂੰ ਇਹਨਾਂ ਨੇ ਫਿਰ ਉਹਦੇ ਵਿੱਚ ਇਨਕਲੂਡ ਕਰ ਲਿਆ। ਸੁਪਰੀਮ ਕੋਰਟ ਨੇ ਇਹ ਕਿਹਾ ਸੀ ਕਿ ਜਿੱਥੇ ਜਿੱਥੇ ਇਹ ਲੋਕ ਰਹਿ ਰਹੇ ਨੇ ਇਸ ਰਿਜ਼ਰਵੇਸ਼ਨ ਦੇ ਨਾਲ, SC ਤੇ ST ਉਹਨਾਂ ਦੀ ਕੈਟਾਗਰੀ ਜਿਹੜੀਆਂ ਸੀਗੀਆਂ, ਉਹਨਾਂ ਨੂੰ ਇਹਨਾਂ ਨੂੰ ਉਪ ਸ਼੍ਰੇਣੀਆਂ ਵਿੱਚ ਵੀ ਵੰਡ ਦਿੱਤਾ ਸੀਗਾ ਸਟੇਟਸ ਨੇ। ਉਹਦੇ ਵਿੱਚ ਜਿੱਦਾਂ ਪੰਜਾਬ ਵਿੱਚ 12.5% ਸੀਗਾ ਕੁਛ, ਤੇ ਉਹਦੇ ਨਾਲ ਬਾਕੀ ਜਿਹੜੀਆਂ ਲੱਗਦੀਆਂ ਹੋਰ ਉਪਜਾਤੀਆਂ ਸੀ, ਉਹਨਾਂ ਨੂੰ ਵੀ ਦਿੱਤਾ ਜਾਂਦਾ ਸੀਗਾ। ਇਹ ਪਾ ਲਾ ਕੇ ਸਾਰਾ ਉਹਨਾਂ ਨੂੰ ਘਾਟਾ ਪੈਂਦਾ ਸੀਗਾ। ਇਸ ਕਰਕੇ ਸੁਪਰੀਮ ਕੋਰਟ ਨੇ ਤਾਂ ਇੱਕ ਦੇ ਦਿੱਤਾ ਵਧੀਆ ਜਿਹੜਾ ਸੀ ਇਹ ਡਿਸੀਜਨ, ਪਰ ਲੋਕ ਉੱਥੋਂ ਨਾਰਾਜ਼ ਨੇ। ਉਹਨਾਂ ਨੇ ਕਿਹਾ ਕਿ ਨਹੀਂ, ਜਿਹਦੇ 'ਚ ਮਾਇਆਵਤੀ ਜੀ ਨੇ ਵੀ ਕੱਲ੍ਹ ਬਿਆਨ ਦਿੱਤਾ ਹੈਗਾ ਔਰ ਉਹਨਾਂ ਦੀ ਬਸਪਾ ਵੱਲੋਂ ਇਹ ਖਾਸ ਤੌਰ 'ਤੇ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ। ਪਰ ਇਹਦੇ ਵਿੱਚ ਜਿੰਨੇ ਵੀ ਸਿਆਸੀ ਪੰਡਤ ਨੇ, ਉਹ ਕਹਿੰਦੇ ਨੇ ਕਿ ਪੰਜਾਬ ਵਿੱਚ ਸ਼ਾਇਦ ਇਹਦਾ ਕੋਈ ਬਹੁਤ ਭਰਵਾਂ ਹੁੰਗਾਰਾ ਨਾ ਮਿਲੇ, ਬਾਹਰਲੇ ਸੂਬਿਆਂ ਵਿੱਚ, ਬਿਹਾਰ ਵਿੱਚ, ਖਾਸ ਕਰਕੇ ਯੂਪੀ ਵਿੱਚ, ਮੱਧ ਪ੍ਰਦੇਸ਼ ਵਿੱਚ ਇਹਦਾ ਜਿਹੜਾ ਹੁੰਗਾਰਾ ਭਰਵਾਂ ਮਿਲੂਗਾ, ਤਾਂ ਕਿ ਲੋਕ ਜਿਹੜੇ ਹੈਗੇ ਆਪਣਾ ਰੋਸ ਪ੍ਰਗਟਾਉਣਗੇ ਕਿ ਸਾਨੂੰ ਜਿਹੜੀ ਆਜ਼ਾਦੀ ਤੋਂ ਬਾਅਦ ਸੰਵਿਧਾਨ ਦੇ ਵਿੱਚ ਡਾਕਟਰ ਅੰਬੇਦਕਰ ਜੀ ਨੇ ਰਿਜ਼ਰਵੇਸ਼ਨ ਦਿੱਤੀ ਸੀਗੀ, ਜਿਹੜਾ ਉਹਨਾਂ ਨੇ ਰਿਜ਼ਰਵੇਸ਼ਨ ਦੇਣ ਦਾ ਰਾਖਵਾਂਕਰਨ ਬਣਾਇਆ ਸੀਗਾ, ਉਹਦੇ 'ਤੇ ਵੀ ਸਰਕਾਰ ਅਜੇ ਮੁਨਕਰ ਹੈ। ਉਹ ਸਰਕਾਰ ਨੇ ਪੂਰੀ ਤਰ੍ਹਾਂ ਨਹੀਂ ਸਾਨੂੰ ਦੇਣ ਦਾ ਐਲਾਨ ਕੀਤਾ। ਇਸ ਖਾਸ ਕਰਕੇ ਇਹਨਾਂ ਨੇ ਇਹ ਜਿਹੜਾ ਭਾਰਤ ਬੰਦ ਦਾ ਸੱਦਾ ਦਿੱਤਾ। ਭਾਰਤ ਬੰਦ ਦੇ ਵਿੱਚ ਬਹੁਤ ਕੰਮ ਠੱਪ ਰਹਿ ਜਾਂਦੇ ਆ, ਬਿਜ਼ਨਸਮੈਨ ਜਿਹੜੇ ਆ, ਬੱਚੇ ਸਕੂਲ ਤੋਂ ਆਵਾਜਾਈ ਵਿਘਨ ਪੈ ਜਾਂਦਾ, ਕਈ ਚੀਜ਼ਾਂ ਜਿਹੜੀਆਂ ਹੋ ਜਾਂਦੀਆਂ, ਰੇਲਵੇ ਜਿਹੜੀਆਂ ਲਾਈਨਾਂ ਨੇ ਉਹ ਵੀ ਇਸ ਤਰ੍ਹਾਂ ਦੀਆਂ ਡਿਸਟਰਬ ਹੋ ਜਾਂਦੀਆਂ, ਰੋਕ ਲੈਂਦੇ ਆ ਔਰ ਇਹਦੇ ਨਾਲ ਸੈਂਟਰ ਨੂੰ ਵੀ ਘਾਟਾ ਪੈਂਦਾ, ਸਟੇਟ ਨੂੰ ਵੀ ਪੈਂਦਾ, ਪਬਲਿਕ ਨੂੰ ਵੀ ਆ। ਜਦੋਂ ਕਿ ਕਿਸਾਨਾਂ ਦੇ ਇਸ andolan ਨਾਲ ਲੋਕ ਵਿਚਾਰੇ ਵਿਘਨ 'ਚ ਹੀ ਪੈ ਗਏ, ਜਿਹਦੇ ਵਿੱਚ ਜਿਹੜੀਆਂ ਸੜਕਾਂ ਬੰਦ ਹੋ ਗਈਆਂ, ਜਿਹਦੇ ਵਿੱਚ ਕੋਈ ਬਿਮਾਰ ਆ ਉਹ ਐਂਬੂਲੈਂਸ ਨਹੀਂ ਜਾ ਜਾ ਸਕਦੀ, ਜਿਹਦੇ 'ਚ ਖਨੌਰੀ ਔਰ ਜਿਹਦੇ ਵਿੱਚ shambu border ਦੇ ਉੱਤੇ ਇਹ ਸਾਰਾ ਕੁਛ ਇਹੀ ਜਮਘਟਾ ਸੀਗਾ। ਭਾਰਤ ਵਿੱਚ ਸਭ ਤੋਂ ਪਹਿਲਾਂ ਇਹੀ andolan ਚੱਲਦੇ ਰਹਿੰਦੇ ਆ, ਕਦੀ ਭਾਰਤ ਬੰਦ, ਕਦੀ punjab ਬੰਦ, ਕਦੀ ਯੂਪੀ ਬੰਦ, ਕਦੀ ਮੱਧ ਪ੍ਰਦੇਸ਼ ਬੰਦ, ਇਹ ਬੰਦ ਬੰਦ ਹੀ ਕਰੀ ਜਾਂਦੇ ਆ ਔਰ ਇਹਦੇ ਵਿੱਚ ਸਾਰੇ ਲੋਕ ਜ਼ਿਆਦਾ ਜਿਹੜੇ ਆ ਉਹ ਸ਼ਾਮਲ ਹੋ ਜਾਂਦੇ ਆ। ਔਰ ਬਾਹਰਲੇ ਦੇਸ਼ਾਂ ਵਿੱਚ ਖਾਸ ਤੌਰ 'ਤੇ ਨਹੀਂ ਹੁੰਦਾ, ਜੇ ਹੁੰਦਾ ਤਾਂ ਉੱਥੇ ਬੜੀ ਸਾਇਲੈਂਟਲੀ ਰੋਸ ਪ੍ਰਗਟਾਉਂਦੇ ਆ, ਉਹਦੇ ਵਿੱਚ ਲੋਕ ਜ਼ਿਆਦਾ ਤੋੜ ਭੰਨ ਨਹੀਂ ਕਰਦੇ ਪ੍ਰੋਪਰਟੀ ਦੀ ਔਰ ਤਰੀਕੇ ਨਾਲ ਆਪਣੀ ਡਿਮਾਂਡ ਜਿਹੜੀ ਆਪਣੀ ਮੰਗਾਂ ਪਰ ਮੰਗਵਾ ਲੈਂਦੇ ਆ, ਮਨਵਾ ਲੈਂਦੇ ਆ। ਔਰ ਆਪਣੇ ਜਿਹੜੇ ਲੋਕ ਹੈ ਤੋੜ ਭੰਨ ਵੀ ਕਰਦੇ ਆ, ਨਾਅਰੇਬਾਜ਼ੀ ਵੀ ਹੁੰਦੇ ਆ, ਚੌਂਕ ਚੌਰਾਹੇ ਰੋਕ ਵੀ ਲੈਂਦੇ ਆ, ਆਵਾਜਾਈ ਵੀ ਕਿਸੇ ਨੂੰ ਲੰਘਣ ਵੀ ਨਹੀਂ ਦਿੰਦੇ। ਕੋਈ ਬਿਮਾਰ ਹੋਵੇ, ਜਿਹਨੇ ਹਸਪਤਾਲ ਜਾਣਾ ਜਾਂ ਕਿਸੇ ਨੇ ਹਸਪਤਾਲ 'ਚ ਪਤਾ ਲੈਣ ਜਾਣਾ, ਉਹਨੂੰ ਵੀ ਨਹੀਂ ਲੰਘਣ ਦਿੰਦੇ। ਅੱਗੇ ਜਾ ਕੇ ਤਾਰਾਂ ਜਿਹੜੀਆਂ ਰੱਸੇ ਬੰਨ੍ਹ ਦਿੰਦੇ ਆ ਚੌਕ ਚੌਰਾਹਿਆਂ ਵਿੱਚ, ਸਾਰੇ ਚੌਂਕਾਂ ਨੂੰ ਬੰਦ ਕਰ ਦਿੰਦੇ ਆ ਔਰ ਕਈ ਜਗ੍ਹਾ ਦੇ 'ਤੇ ਇਹ ਜਾ ਕੇ ਲੋਕਾਂ ਨੂੰ ਦਬਕਾਉਂਦੇ ਵੀ ਆ ਔਰ ਪਿਛਾਂਹ ਮੁੜਨ ਦੇ ਦਬਕੇ ਮਾਰਦੇ ਆ। ਇਹ ਚੀਜ਼ਾਂ ਜਿਹੜੀਆਂ ਇਹ ਡੈਮੋਕ੍ਰੇਸੀ ਵਿੱਚ ਨਹੀਂ ਹੋਣੀਆਂ ਚਾਹੀਦੀਆਂ। ਸਭ ਦਾ ਰਾਈਟ ਆ ਵੈਸੇ ਆਪਣੇ ਹੱਕ ਮੰਗਣਾ, ਅੱਛੀ ਗੱਲ ਹੈ, ਪਰ ਲੋਕਾਂ ਦੇ ਵਿੱਚ ਵਿਘਨ ਨਹੀਂ ਆਉਣ ਦੇਣਾ ਚਾਹੀਦਾ। ਜਿਹੜੀ ਪਬਲਿਕ ਆ, ਉਹਨੂੰ ਦੀ ਐਂਟਰੈਂਸ ਆਉਣ ਜਾਣ ਉਹ ਮੁਹੱਈਆ ਹੋਣੀ ਚਾਹੀਦੀ ਆ, ਤਾਂ ਕਿ ਉਹਨਾਂ ਨੂੰ ਐਮਰਜੈਂਸੀ ਵਿੱਚ ਕੋਈ ਰੋਕ ਨਾ ਸਕੇ, ਆਵਾਜਾਈ ਬਿਲਕੁਲ ਸਥਿਰ ਰਹੇ। ਜਿਹੜੇ ਵੀ ਬੱਚੇ ਪੜ੍ਹਦੇ ਨੇ, ਵਿਦਿਆਰਥੀ ਨੇ, ਉਹਨਾਂ ਨੂੰ ਕੋਈ ਨਾ ਰੋਕੇ ਔਰ ਉਹਨਾਂ ਦੀਆਂ ਗੱਡੀਆਂ ਆਉਣ ਜਾਣ ਔਰ ਬਿਲਕੁਲ ਚੰਗੀ ਤਰੀਕੇ ਨਾਲ ਸਰਕਾਰ ਤੱਕ ਆਪਣੀਆਂ ਮੰਗਾਂ ਮਨਵਾਉਣ ਦਾ ਯਤਨ ਕਰਨ। ਇਹ ਸਭ ਤੋਂ ਵਧੀਆ ਅਤੇ ਪਿਆਰੀ ਗੱਲ ਹੈ। ਹਾਂਜੀ, ਵਧਦੇ ਹਾਂ ਬਾਕੀ ਦੂਸਰੇ ਵਿਸ਼ੇ ਵੱਲ। ਉਹ ਹੈਗਾ ਕਿ ਕਲਕੱਤਾ ਡਾਕਟਰ ਕਾਂਡ 'ਚ ਸੁਪਰੀਮ ਕੋਰਟ ਵੱਲੋਂ ਪੱਛਮੀ ਬੰਗਾਲ ਸਰਕਾਰ ਦੀ ਝਾੜ ਝੰਬ। ਉਹ ਝਾੜ ਝੰਬ ਇਸ ਕਰਕੇ ਜ਼ਿਆਦਾ ਹੋਈ ਹੈ ਕਿ ਪਹਿਲਾਂ ਤਾਂ FIR lodge ਉਹਨਾਂ ਨੇ ਬਹੁਤ ਦੇਰੀ ਨਾਲ ਕੀਤੀ ਹੈ। ਦੂਜਾ ਸੀਗਾ ਕਿ ਉਹਨਾਂ ਨੇ ਜਿਹੜੇ ਵੀ ਉਹ ਡਾਕਟਰ ਸੀਗੇ ਸਾਰੇ ਉੱਥੇ, ਉਹਨਾਂ ਨੂੰ ਵੀ ਅੱਗੇ ਨਹੀਂ ਆਉਣ ਦਿੱਤਾ ਔਰ ਸਰਕਾਰ ਤੱਕ ਨਹੀਂ ਜਾਣ ਦਿੱਤਾ। ਔਰ ਸਰਕਾਰ ਵੱਲੋਂ ਜਿਹੜੀ ਉੱਥੋਂ ਦੀ ਤ੍ਰਿਣਮੂਲ ਸਰਕਾਰ ਆ, ਉਹਨੇ ਵੀ ਜਿਹੜਾ ਹੈਗਾ ਇੱਕਦਮ ਐਕਸ਼ਨ ਲਿਆ। ਮਮਤਾ ਬੈਨਰਜੀ ਨੂੰ ਵੀ ਉਹਨਾਂ ਨੇ ਪੁੱਛਤਾਛ ਕੀਤੀ ਹੈ ਕਿ ਤੁਸੀਂ ਹੁਣ ਤੱਕ ਕਿੱਥੋਂ ਤੱਕ ਰਹੇ ਔਰ ਕੀ ਕੁਛ ਕੀਤਾ। ਉਹ ਇਹਦੇ ਜਿਹੜੀ ਜਿਊਰੀ ਬਣੀ ਆ, ਇਹਦੇ ਵਿੱਚ DY Chandrachud ਜੀ ਆਪ ਇਹਦੀ ਅਗਵਾਈ ਕਰ ਰਹੇ ਸੀਗੇ। ਉਹਨਾਂ ਨੇ ਸਾਰੇ ਜਿਊਰੀ ਨਾਲ ਗੱਲਬਾਤ ਕਰਕੇ ਔਰ ਕਲਕੱਤਾ ਜਿਹੜਾ ਰੇਪ ਕਾਂਡ ਹੋਇਆ, ਉਸ ਕਾਂਡ ਦੇ ਵਿੱਚ ਉੱਥੋਂ ਦੀ ਸਰਕਾਰ ਦੀ ਜ਼ਿਆਦਾ ਝਾੜ ਝੰਪ ਕੀਤੀ ਹੈ ਕਿ ਤੁਸੀਂ ਜਵਾਬ ਦਿਓ ਕਿ FIR lodge ਕਿਉਂ ਨਹੀਂ ਐਕਸ਼ਨ ਕੀਤਾ, ਜਦੋਂ ਕਿ ਸਭ ਤੋਂ ਪਹਿਲਾਂ ਜਿਹੜੀ ਸੂਬਾ ਸਰਕਾਰ ਹੈ ਜਿੱਥੇ ਹਾਦਸਾ ਹੁੰਦਾ ਇਹੀ ਹੈ। ਜਦੋਂ ਕਿ ਡਾਕਟਰ ਨੂੰ ਰੱਬ ਦਾ ਰੂਪ ਮੰਨਿਆ ਜਾਂਦਾ ਹੈ, ਕਿਉਂਕਿ ਐਮਰਜੈਂਸੀ 'ਚ ਡਾਕਟਰ ਹੀ ਹੁੰਦੇ ਆ, ਸਾਰਾ ਕੁਛ ਹੈਗਾ। ਔਰ ਇਹ ਟ੍ਰੇਨਿੰਗ ਡਾਕਟਰ ਸੀਗੀ ਇੱਕ ਲੜਕੀ, ਔਰ ਉਸ ਤੋਂ ਬਾਅਦ ਇਹਨੂੰ ਮਾਰ ਵੀ ਦਿੱਤਾ ਗਿਆ। ਔਰ ਇਸ ਤਰ੍ਹਾਂ ਦੀ ਤਰਾਸਦੀ, ਇਸ ਤਰ੍ਹਾਂ ਦੀ ਟ੍ਰੈਜਡੀ ਜਿਹੜੀ ਹੁੰਦੀ ਆ, ਜਿਹਦੇ ਵਿੱਚ ਅਸੀਂ ਡੈਮੋਕ੍ਰੇਸੀ ਕਹਿੰਦੇ ਹਾਂ, ਇਹਦੇ ਵਿੱਚ ਸਿਕਿਉਰਿਟੀ, ਪੁਲਿਸ ਔਰ ਜਿਹੜੀਆਂ ਵੀ ਬਾਕੀ ਜਿਹੜੀਆਂ ਸੁਰੱਖਿਆ ਏਜੰਸੀਆਂ ਨੇ, ਉਹ ਵੀ ਬਿਲਕੁਲ ਇਸ ਤੋਂ ਪੱਲਾ ਝਾੜ ਗਈਆਂ। ਔਰ ਉਸ ਤੋਂ ਹੁਣ ਤੱਕ ਇਹ ਇੱਕ ਨਹੀਂ ਗਾ, ਉੱਤਰਾਖੰਡ 'ਚ ਵੀ ਕਈ ਹੋਏ ਆ, ਪੰਜਾਬ ਵਿੱਚ ਵੀ ਹੋਏ ਆ, ਸਾਰੇ ਸੂਬਿਆਂ 'ਚ ਇਸ ਤਰ੍ਹਾਂ ਦੇ ਜਿਹੜੇ ਹਾਦਸੇ ਹੁੰਦੇ ਰਹਿੰਦੇ ਆ। ਔਰ ਕਈ ਥਾਈਂ 'ਤੇ ਤੇਜ਼ਾਬ ਵੀ ਸੁੱਟ ਦਿੰਦੇ ਫੇਸ 'ਤੇ, ਔਰ ਕਈ ਜਗ੍ਹਾ 'ਤੇ ਮਾਰ ਕੁੱਟ ਕਰਦੇ ਆ। ਔਰ ਚੰਡੀਗੜ੍ਹ ਵੀ ਇੱਕ ਕੁੜੀ ਨੂੰ ਤਲਵਾਰਾਂ ਨਾਲ ਹੀ ਵੱਢਿਆ ਸੀਗਾ ਮੁੰਡਾ ਆ ਕੇ, ਔਰ ਉਹਦੀ ਵੀਡੀਓ ਵੀ viral ਹੋਈ ਸੀ। ਇਸ ਤਰ੍ਹਾਂ ਦੇ ਹਾਦਸੇ ਬਹੁਤ ਹੋ ਰਹੇ ਆ, ਤਾਂ ਕਿ ਲੋਕਾਂ ਨੂੰ ਇੱਕ ਤਾਂ ਜਾਂ ਤਾਂ ਅਨਪੜ੍ਹਤਾ ਹੈ, ਜਾਂ ਤਾਂ ਲੋਕਾਂ ਦੇ ਵਿੱਚ ਕੋਈ ਵਿਜੀਲੈਂਸ ਨਹੀਂ, ਜਾਂ ਲੋਕਾਂ ਵਿੱਚ ਕੋਈ ਤਰਸ ਦੀ ਭਾਵਨਾ ਨਹੀਂ। ਔਰ ਜਿਹੜੇ ਹੀ ਲੋਕਾਂ ਨੇ ਤੁਹਾਡੀ ਸੇਵਾ ਕਰਨੀ ਆ, ਜਿਹੜੇ ਪਬਲਿਕ ਸਰਵੈਂਟ ਨੇ, ਜਿਨ੍ਹਾਂ ਨੇ ਟ੍ਰੇਨਿੰਗ ਤੋਂ ਬਾਅਦ ਲੋਕਾਂ ਦੀ ਸੇਵਾ ਕਰਨੀ ਆ, ਕਈਆਂ ਲੋਕਾਂ ਨੂੰ ਜਾਨ ਦੇਣੀ ਆ, ਜਾਨ ਬਖਸ਼ਾਉਣੀ ਉਹਨਾਂ ਦੀ, ਔਰ ਉਹਨਾਂ ਨੂੰ ਨਵੇਂ ਸਿਰੇ ਤੋਂ ਜਿਉਂਦੇ ਰੱਖਣਾ ਹੈਗਾ ਬਿਮਾਰ ਲੋਕਾਂ ਨੂੰ, ਉਹਨਾਂ 'ਤੇ ਅਸੀਂ ਇਸ ਤਰ੍ਹਾਂ ਦੇ ਹਾਦਸੇ ਦਿੰਦੇ ਹਾਂ, ਇਸ ਤਰ੍ਹਾਂ ਦੀ ਜਿਹੜੇ ਐਕਸ਼ਨ ਲੈਂਦੇ ਹਾਂ ਗਲਤ। ਔਰ ਇਸ ਤਰੀਕੇ ਨਾਲ ਜਿਹੜਾ ਹੈਗਾ ਭਾਰਤ ਦੀ ਜਿਹੜੀ ਦਿੱਖ ਆ, ਉਹ ਬੜੀ ਜ਼ਿਆਦਾ ਮਾੜੀ ਹੁੰਦੀ ਹੈ ਲੋਕਾਂ ਦੀ ਨਜ਼ਰਾਂ ਵਿੱਚ। ਲੋਕਾਂ ਨੂੰ ਇਹ ਨਜ਼ਰ ਆਉਂਦਾ ਕਿ ਸਾਰੇ ਹੀ ਲੋਕ ਇਸ ਤਰ੍ਹਾਂ ਦੇ ਆ ਕਿ ਇੱਕ ਦੂਜੇ ਦੇ ਲਈ ਕੰਮ ਨਹੀਂ ਕਰਦੇ। ਜਦੋਂ ਲੋਕ ਇੰਨੇ ਜ਼ਿਆਦਾ ਪੜ੍ਹ ਗਏ ਆ, ਇੰਨੇ ਜ਼ਿਆਦਾ ਜ਼ਿਆਦਾ ਅੱਗੇ ਆ ਗਏ ਆ, ਉਹਦੇ ਬਾਵਜੂਦ ਵੀ ਕਈ ਇਸ ਤਰ੍ਹਾਂ ਦੇ ਹਾਦਸੇ ਹੁੰਦੇ ਆ। ਪਰ ਹੁਣ ਜਿਹੜੀ ਹੈ ਸੁਪਰੀਮ ਕੋਰਟ ਵੱਲੋਂ ਪੱਛਮੀ ਬੰਗਾਲ ਦੇ ਸਰਕਾਰ ਦੀ ਝਾੜ ਝੰਬ ਵੀ ਕੀਤੀ ਆ, ਔਰ ਉਸ ਤੋਂ ਬਾਅਦ ਉਹਨਾਂ ਨੇ ਕਈ ਧਾਰਾਂ ਲਾਈਆਂ ਵੀ ਆ। ਹੁਣ ਉਸ ਤੋਂ ਬਾਅਦ ਉਹਨਾਂ ਨੂੰ ਅਰੈਸਟ ਵੀ ਕਰ ਲਿਆ, ਔਰ ਅਰੈਸਟ ਹੋਣ ਤੋਂ ਬਾਅਦ ਜੋ ਕੁਛ ਹੁੰਦਾ ਉਹਦੇ 'ਤੇ ਇਹ ਸਾਰੀ ਪਬਲਿਕ ਨੂੰ ਪਤਾ ਲੱਗਣਾ ਹੈਗਾ ਕਿ ਇਹ ਜਿਹੜਾ ਇਸ ਵੇਲੇ ਕਾਂਡ ਹੈ, ਇਹ ਸਾਰੇ ਲੋਕਾਂ ਦੇ ਮਨਾਂ ਵਿੱਚ ਹੈ। ਉਹਦੇ ਵਿੱਚ ਕਈ ਜਗ੍ਹਾ ਮਾਰਚ ਵੀ ਹੋਈਆਂ ਔਰਤਾਂ ਦੇ ਜਿਹੜੀਆਂ ਜਥੇਬੰਦੀਆਂ ਉਹਨਾਂ ਵੱਲੋਂ, ਚੰਡੀਗੜ੍ਹ ਵੀ, ਜਲੰਧਰ ਵਿੱਚ ਵੀ, punjab ਪੂਰੇ ਵਿੱਚ, ਬਾਹਰਲੇ ਸੂਬਿਆਂ ਵਿੱਚ ਵੀ, ਸਾਰੇ ਪਾਸੇ ਔਰਤਾਂ ਵੀ ਮਰਦ ਵੀ ਇਕੱਠੇ ਹੋਏ ਆ ਔਰ ਉਹਨਾਂ ਨੇ ਮਾਰਚ ਜਿਹੜਾ ਹੈਗਾ ਬੜਾ ਉਦਾਸੀ ਭਰਿਆ ਮਾਰਚ ਕੀਤਾ ਕਿ ਗਲਤ ਜਿਹੜਾ ਹੋ ਗਿਆ ਸਾਰੇ ਦੇਸ਼ ਵਿੱਚ। ਔਰ ਇਸ ਤੋਂ ਪਹਿਲੋਂ ਮਨੀਪੁਰ ਵਿੱਚ ਵੀ ਔਰਤਾਂ ਨਾਲ ਹੀ ਇਸ ਤਰ੍ਹਾਂ ਦਾ ਗਲਤ ਐਕਸ਼ਨ ਲਿਆ ਸੀ ਔਰ ਇਹ ਹਾਦਸਾ ਜਿਹੜਾ ਸੀ ਅਜੇ ਤੱਕ ਭੁੱਲਣਯੋਗ ਨਹੀਂ ਹੈਗਾ। ਔਰ ਉਹ ਜਿੱਥੇ ਵੀ ਤੁਸੀਂ ਲੜਦੇ ਜੇ, ਝਗੜਦੇ ਜੇ, ਔਰਤ ਨੂੰ ਕਿਉਂ ਤੁਸੀਂ ਆਪਣੇ ਇਸ ਜਿਹੜਾ ਦੋਸ਼ ਵਿੱਚ ਲੈ ਕੇ ਆਉਂਦੇ ਜੇ? ਜੋ ਤੁਸੀਂ ਕਰਨਾ ਤੁਸੀਂ ਸਰਕਾਰ ਨਾਲ ਕਰੋ, ਸਰਕਾਰ ਨੂੰ ਪੁੱਛੋ ਜੋ ਕੁਛ ਨਹੀਂ ਤੁਹਾਨੂੰ ਦਿੰਦੀ। ਉਹਦੇ 'ਚ ਔਰਤਾਂ, ਬੱਚੇ, ਬਜ਼ੁਰਗ ਉਹ ਕਿੱਥੋਂ ਆ ਜਾਂਦੇ? ਉਹਨਾਂ ਨੂੰ ਕਿਉਂ ਮਾਰਦੇ ਝਾੜਦੇ ਜੀ? ਉਹਨਾਂ ਦੀ ਕਿਉਂ ਉਹਨਾਂ ਨੂੰ ਬੇਇੱਜ਼ਤ ਕਰਦੇ ਜੀ? ਇਹ ਸਾਰਾ ਜਿਹੜਾ ਮਨਸੂਬਾ ਹੈਗਾ, ਕੁਝ ਸਿਆਸੀ ਲੋਕ ਨੇ ਇਹਦੇ ਪਿੱਛੇ, ਕੁਝ ਜਥੇਬੰਦੀਆਂ ਨੇ, ਕੁਝ ਵਿਅਕਤੀਗਤ ਲੋਕ ਨੇ ਜਿਹੜੇ ਸਰਕਾਰ ਨੂੰ ਵੀ ਬਦਨਾਮ ਕਰਦੇ ਆ, ਹਿੰਦੁਸਤਾਨ ਅਤੇ ਭਾਰਤ ਨੂੰ ਵੀ ਬਦਨਾਮ ਕਰਦੇ ਆ। ਔਰ ਉਹਦੇ ਵਿੱਚ ਸਾਡੀ ਦਿੱਖ ਜਿਹੜੀ ਬਾਹਰਲੇ ਦੇਸ਼ਾਂ ਵਿੱਚ ਬੜੀ ਕਮਜ਼ੋਰ ਅਤੇ ਬੜੀ ਜਿਹੜੀ ਮਾੜੀ ਨਜ਼ਰ ਆਉਂਦੀ ਆ। ਔਰ ਉਸ ਤੋਂ ਬਾਅਦ ਹੁਣ ਜਿਹੜੀ ਨਵੀਂ ਰੀਸੈਂਟਲੀ news ਆਈ ਆ, ਉਹਦੇ ਵਿੱਚ ਰਾਜ ਸਭਾ ਲਈ ਰਵਨੀਤ ਬਿੱਟੂ ਰਾਜਸਥਾਨ ਤੋਂ ਭਾਰਤ ਜਿਹੜੇ ਭਾਜਪਾ ਦੇ ਉਮੀਦਵਾਰ ਹੋਣਗੇ। ਔਰ ਸਭ ਤੋਂ ਪਹਿਲਾਂ ਤਾਂ ਇਹ ਰਵਨੀਤ ਬਿੱਟੂ ਜੀ ਲੁਧਿਆਣੇ ਤੋਂ ਕਾਂਗਰਸ ਦੇ ਉਮੀਦਵਾਰ ਰਾਜਾ ਵੜਿੰਗ ਤੋਂ ਹਾਰ ਗਏ ਸੀਗੇ। ਰਾਜਾ ਵੜਿੰਗ ਤੋਂ ਹਾਰਨ ਤੋਂ ਬਾਅਦ ਫਿਰ ਵੀ ਇਹਨਾਂ ਨੂੰ ਕੇਂਦਰ ਸਰਕਾਰ ਨੇ ਆਪਣੇ ਰਾਜ ਮੰਤਰੀ ਨਿਯੁਕਤ ਕਰ ਦਿੱਤਾ ਰੇਲਵੇ ਦਾ, ਔਰ ਉਹਦੇ ਵਿੱਚ ਇਹਨਾਂ ਨੇ ਉੱਥੇ ਆਪਣੀ ਸੀਟ ਸੰਭਾਲ ਲਈ, ਉੱਥੇ ਕੰਮ ਵੀ ਕੀਤਾ ਔਰ punjab ਲਈ ਵੀ ਕੰਮ ਕੀਤਾ ਸੀਗਾ। ਔਰ ਉਹਦੇ ਵਿੱਚ ਇਹਨਾਂ ਨੂੰ ਦੁਬਾਰਾ ਹੁਣ ਰਾਜ ਸਭਾ ਦਾ ਮੈਂਬਰ ਨਾਮਜ਼ਦ ਕਰਨ ਲਈ ਭਾਜਪਾ ਨੇ ਰਾਜਸਥਾਨ ਤੋਂ ਉਮੀਦਵਾਰ ਨਾਮਜ਼ਦ ਕਰ ਦਿੱਤਾ। ਔਰ ਉਹਦੇ ਵਿੱਚ ਇਹਨਾਂ ਨੇ ਰਾਜ ਸਭਾ ਦੇ ਵਿੱਚ punjab ਤੋਂ ਜਿਹੜੇ ਹੋਏ ਸੀ ਅੱਗੇ ਮੈਂਬਰ, ਜਿਸ 'ਚ ਹਰਭਜਨ ਭੱਜੀ ਸੀਗੇ ਔਰ ਸੀਚੇਵਾਲ ਜੀ ਸੀਗੇ ਔਰ ਮਿੱਤਲ ਵਾਈਸ ਚਾਂਸਲਰ ਸੀਗੇ LPU ਦੇ, ਔਰ ਉਹਦੇ ਵਿੱਚ ਹੋਰ ਵੀ punjab ਦੇ ਨੋਮੀਨੇਟ ਹੋਏ ਸੀ ਲੋਕ। ਪਰ ਇਹਦੇ ਵਿੱਚ ਭਾਜਪਾ ਵੱਲੋਂ ਇਹ ਚੰਗਾ ਕੰਮ ਚਲੋ ਕਰ ਦਿੱਤਾ, ਕਿਉਂਕਿ punjab ਦੇ ਲਈ ਕੰਮ ਤਾਂ ਕਰਨਗੇ ਹੀ, punjab ਦੇ ਲਈ ਇਹਨਾਂ ਦਾ ਬਣਦਾ, ਕਿਉਂਕਿ ਇਹ ਬੇਅੰਤ ਸਿੰਘ ਜਿਹੜੇ ਸਾਡੇ ਸਾਬਕਾ ਮੁੱਖ ਮੰਤਰੀ ਰਹੇ punjab ਦੇ, ਉਹਨਾਂ ਦੇ ਪੋਤਰਾ ਜੀ ਨੇ, ਔਰ ਉਹਨਾਂ ਨੇ ਆਪਣੇ ਦਾਦਾ ਜੀ ਦੇ ਜਿਹੜੇ ਪੂਰਨੇ ਨੇ ਉਹਨਾਂ 'ਤੇ ਪੈ ਕੇ ਬਹੁਤ ਕੰਮ, ਵੈਸੇ punjab ਲਈ ਇਹਨਾਂ ਨੇ ਵਚਨਬੱਧ ਨੇ ਕਿ ਮੈਂ ਹੋਰ ਵੀ ਕੰਮ ਕਰੂੰਗਾ। ਖਾਸ ਕਰਕੇ ਜਿਸ ਮਿੱਟੀ ਤੋਂ ਜਨਮੇ, ਜਿਸ ਮਿੱਟੀ ਦੇ ਵਿੱਚ ਤੁਸੀਂ ਪੈਦਾ ਹੋਏ, ਵੱਡੇ ਹੋਏ, ਉਹਦੇ ਲਈ ਤੁਹਾਡਾ ਕੰਮ ਕਰਨ ਬਣਦਾ ਹੈ। ਤੁਹਾਡਾ ਇਹ ਬਣ ਜਾਂਦੀ ਹੈ ਤੁਹਾਡੇ ਦਿਮਾਗ ਦੀ ਸੋਚ ਕਿ ਕਿਉਂ ਨਹੀਂ ਮੈਂ ਆਪਣੇ punjab ਲਈ ਕੰਮ ਕਰਾਂ। ਸਾਰੇ punjab ਲਈ ਕੰਮ ਕਰਦੇ ਆ। ਜਦੋਂ ਆਜ਼ਾਦੀ ਲਈ, ਜਦੋਂ ਅਸੀਂ ਲੜਾਈ ਕੀਤੀ ਆਜ਼ਾਦੀ ਦੇ ਲਈ, ਉਹਦੇ ਵਿੱਚ ਨੌਜਵਾਨ ਅੱਗੇ ਆਏ। ਇਹ ਰਵਨੀਤ ਬਿੱਟੂ ਬਿਲਕੁਲ ਨੌਜਵਾਨ ਆ ਔਰ ਇਹਦੇ ਵਿੱਚ ਇਹ ਰਾਜ ਸਭਾ ਦੇ ਲਈ ਜੋ ਕੁਛ ਉੱਥੇ ਆਪਣਾ ਕੰਮ ਕਰਨਗੇ। ਜਦੋਂ ਜਦੋਂ ਕਾਨੂੰਨ ਪਾਸ ਹੁੰਦਾ, ਪਹਿਲਾਂ ਲੋਕ ਸਭਾ 'ਚ ਹੁੰਦਾ, ਫਿਰ ਰਾਜ ਸਭਾ 'ਚ ਹੁੰਦਾ, ਫਿਰ ਰਾਸ਼ਟਰਪਤੀ ਕੋਲ ਜਾਂਦਾ।
ਜੋ ਵੀ punjab ਦੇ ਲਈ, punjab ਦੀ ਦਿੱਖ ਨੂੰ ਸਵਾਰਨ ਲਈ, ਜੋ ਕੁਝ punjab ਦੇ ਲਈ ਫੰਡਿੰਗ ਲਈ ਜੋ ਕੁਝ ਹੁੰਦਾ, ਉਹਦੇ ਲਈ ਇਹ ਖਾਸ ਤੌਰ 'ਤੇ ਬੋਲਣਗੇ ਵੀ। ਦੂਜੀ ਗੱਲ ਹੈ ਕਿ punjab ਦੇ ਵਿੱਚ ਭਾਜਪਾ ਦਾ ਗੌਰਮੈਂਟ ਨਹੀਂ ਹੈ, punjab ਦੇ ਵਿੱਚ ਆਪ ਸਰਕਾਰ ਹੈ। ਇਸ ਕਰਕੇ ਅਜੇ ਤੱਕ ਕੋਈ ਫੰਡਿੰਗ ਖਾਸ ਤੌਰ 'ਤੇ ਨਹੀਂ ਮਿਲਦੀ ਕੇਂਦਰ ਵੱਲੋਂ। ਔਰ ਜਿੱਦੇ ਵੀ ਵਿਕਾਸ ਫੰਡ ਸੀਗੇ punjab ਦੇ ਵਿੱਚ ਪੰਚਾਇਤਾਂ ਦੇ ਲਈ, ਪਿੰਡਾਂ ਦੇ ਲਈ, ਉਹ ਉਸ ਤੋਂ ਊਣਾ ਰਿਹਾ punjab. ਜਦੋਂ ਹੁਣ ਆਹ ਬਜਟ ਆਇਆ ਰੀਸੈਂਟਲੀ, ਬਜਟ ਦੇ ਵਿੱਚ ਵੀ ਖਾਸ ਤੌਰ 'ਤੇ ਬਾਹਰਲੇ ਬਹੁਤ ਸੂਬਿਆਂ ਨੂੰ ਦੇ ਦਿੱਤੇ ਗਏ ਫੰਡ, ਪੈਸਾ ਉਹਨਾਂ ਨੂੰ ਦੇ ਦਿੱਤਾ ਗਿਆ, punjab ਫਿਰ ਖਾਲੀ ਹੱਥੀਂ ਮੁੜਿਆ। ਔਰ ਉਹਦੇ ਵਿੱਚ bhagwantmann ਜੀ ਨੇ ਅਮਿਤ ਸ਼ਾਹ ਜੀ ਨਾਲ ਵੀ ਮੀਟਿੰਗ ਕੀਤੀ ਸੀ, ਨਰਿੰਦਰ modi ਜੀ ਨੂੰ ਵੀ ਇਹਨਾਂ ਨੇ ਮਿਲ ਕੇ ਕਿਹਾ ਸੀਗਾ, ਪਰ ਅਜੇ ਤੱਕ ਇਹਨਾਂ ਦੀ ਇੱਕ ਵੀ ਸੁਣੀ ਨਹੀਂ ਗਈ। ਉਹ ਇਸ ਕਰਕੇ ਨਹੀਂ ਸੁਣੀ ਗਈ ਕਿਉਂਕਿ ਇੱਥੇ BJP ਤਾਂ ਹੈ ਹੀ ਨਹੀਂ, ਦੂਜੀ ਸਰਕਾਰਾਂ ਨੂੰ ਨਹੀਂ ਦਿੰਦੇ, ਜਦੋਂ ਕਿ ਕੇਂਦਰ ਨੂੰ ਚਾਹੀਦਾ ਹੈਗਾ ਕਿ ਜਿੱਥੇ ਵੀ ਪਬਲਿਕ ਤਾਂ ਉਹਨਾਂ ਦੀ ਆ, ਉਹਨਾਂ ਨੇ ਹੀ ਪ੍ਰਧਾਨ ਮੰਤਰੀ ਬਣਾਇਆ, ਡੈਮੋਕ੍ਰੇਸੀ ਹੈਗੀ ਆ, ਤਾਂ ਕਿ ਸਾਰਿਆਂ ਨੂੰ ਜਿਹੜਾ ਹੈ ਉਹ ਮਿਲ ਕੇ ਵੇਖਣਾ ਚਾਹੀਦਾ ਕਿ ਸਾਰੇ ਲੋਕ ਸਾਡੇ ਨੇ, ਔਰ ਜਿੱਥੇ ਜਿੱਥੇ ਵਿਕਾਸ ਦਾ ਰੁਕ ਗਿਆ ਸਾਰਾ ਕੁਛ, ਉਹ ਅੱਗੇ ਲੈ ਕੇ ਆਉਣਾ ਚਾਹੀਦਾ ਤਾਂ ਕਿ punjab ਜਿਹੜਾ ਹੈਗਾ ਇਹਨਾਂ ਗੱਲਾਂ ਤੋਂ ਊਣਾ ਨਾ ਰਹੇ। ਔਰ ਇਹ punjab ਇਸੇ ਕਰਕੇ ਕਰਜ਼ਾ ਲੈ ਰਿਹਾ। punjab ਦੀ ਜਿਹੜੀ ਸਰਕਾਰ ਆ ਮੌਜੂਦਾ, ਪਹਿਲਾਂ ਤਾਂ ਇਹਨਾਂ ਨੇ 1200 ਕਰੋੜ ਲਿਆ ਸੀ, ਫਿਰ 1800, ਫਿਰ ਹੁਣ 700 ਕਰੋੜ ਹੁਣ ਰੀਸੈਂਟਲੀ ਲਿਆ। ਔਰ ਜਦੋਂ ਇਹਨਾਂ ਮੋੜਨਾ ਉਦੋਂ ਤੱਕ ਇਹ 7 ਦਾ 11 ਕਰੋੜ, 1100 ਕਰੋੜ ਬਣ ਜਾਣਾ, ਔਰ 700 ਤੋਂ 1100 ਕਰੋੜ ਬਣ ਜਾਂਦਾ 2.5, 3, 4 ਸਾਲਾਂ 'ਚ। ਔਰ ਇਹ ਸਾਰਾ ਕੁਛ ਲੋਕਾਂ 'ਤੇ ਮੁੜ ਕੇ ਆ ਜਾਣਾ, ਪਬਲਿਕ 'ਤੇ, ਪਬਲਿਕ ਲਈ ਟੈਕਸ ਲੱਗਣਗੇ। ਔਰ ਜੋ ਇਸ ਵੇਲੇ ਮੌਜੂਦਾ ਸਰਕਾਰ ਨੇ ਕਿਹਾ ਸੀਗਾ ਅਸੀਂ ਆਹ ਕਰ ਦਾਂਗੇ ਜੀ, ਮੈਨੀਫੈਸਟੋ 'ਚ ਅਸੀਂ ਇੱਥੇ ਇੱਥੇ ਵਿਕਾਸ ਕਰ ਦਾਂਗੇ, ਉਹ ਪਾ ਲਾ ਕੇ ਅਜੇ ਉੱਥੇ ਦਾ ਉੱਥੇ ਖੜ੍ਹਾ। ਜਿਹਦੇ ਵਿੱਚ ਇਹਨਾਂ ਮੁਹੱਲਾ ਕਲੀਨਿਕ ਬਣਾਏ ਸੀਗੇ, ਉਹਦੇ ਵਿੱਚ ਕੋਈ ਡਾਕਟਰ ਨਹੀਂ, ਕੋਈ ਨਰਸ ਨਹੀਂ, ਕੋਈ ਉੱਥੇ ਵੈਂਟੀਲੇਟਰ ਨਹੀਂ, ਕੋਈ ਮੈਡੀਸਨ ਨਹੀਂ, ਨਾਂ ਦੇ ਹੀ ਬਣ ਗਏ ਆ। ਦੂਜੇ ਪਾਸੇ ਜਿਹੜੇ ਇਹਨਾਂ ਨੇ ਹੋਰ ਇਹਨਾਂ ਨੇ ਕਿਹਾ ਸੀ ਕਿ ਭੈਣਾਂ ਨੂੰ ਸਾਰਿਆਂ ਨੂੰ ਰੱਖੜੀ 'ਤੇ ਜਾਂ ਉਦੋਂ ਪਹਿਲੋਂ ਅਸੀਂ 1000 ਰੁਪਈਆ ਦੇਵਾਂਗੇ ਜਾਂ 1100 ਦਾ ਐਲਾਨ ਕਰ ਦਿੱਤਾ ਸੀਗਾ, ਉਹ ਵੀ ਅਜੇ ਤੱਕ ਨਹੀਂ ਮਿਲਿਆ। ਔਰ ਇਹਦੇ ਤੱਕ ਜਿਹੜੇ ਵੀ ਸਹੂਲਤਾਂ ਦਾ ਐਲਾਨ ਕਰਦੇ ਨੇ ਉਹ ਉੱਥੇ ਦੀਆਂ ਉੱਥੇ ਧਰੀਆਂ ਰਹਿ ਜਾਂਦੀਆਂ, ਜਦੋਂ ਕਿ ਇਹਨਾਂ ਦੀ ਮਿਆਦ ਅੱਧ ਤੋਂ ਅੱਗੇ ਚਲੇ ਗਈ ਆ, ਅੱਧਾ ਸਮਾਂ ਰਹਿ ਗਿਆ। ਫਿਰ ਇਹ ਹੁੰਦਾ, ਇਹ ਸਾਰੀਆਂ ਜਿਹੜੀ ਸਿਆਸੀ ਪਾਰਟੀਆਂ ਨੇ ਕਰਦੀਆਂ, ਇੱਕ ਸਾਲ ਜਦੋਂ ਰਹਿ ਜਾਂਦਾ ਉਦੋਂ ਕਰਦੇ ਆ, ਉਦੋਂ ਇੱਕ ਸਾਲ ਤੱਕ ਜਾ ਕੇ ਕਰ ਦਿੰਦੇ ਆ, ਫਿਰ ਅਗਲੀ ਸਰਕਾਰ ਜਿਹੜੀ ਹੁੰਦੀ ਉਹ ਬੰਦ ਕਰ ਦਿੰਦੀ ਆ, ਲੋਕ ਫਿਰ ਉੱਥੇ ਦੇ ਉੱਥੇ ਰਹਿੰਦੇ ਆ। ਉਹ ਸਾਰਾ ਹੀ ਗੱਡਾ ਗਡੋਰੀਆ ਚੁੱਕ, ਕਿੰਨਾ ਕੁ ਭਾਰ, ਇੱਕ ਮੁੱਠੀ ਚੁੱਕ ਲਾ ਹੈ ਨਾ, ਦੂਜੀ ਤਿਆਰ, ਇਸ ਤਰ੍ਹਾਂ ਕਰਕੇ ਇਹ ਸਾਰੇ ਦਾ ਭਾਰ ਉੱਥੇ ਦਾ ਉੱਥੇ ਰਹਿੰਦਾ। ਫਿਰ ਪਾ ਲਾ ਕੇ ਲੋਕ ਵਿਚਾਰੇ ਸਾਰੀਆਂ ਸਹੂਲਤਾਂ ਤੋਂ ਊਣਾ ਰਹਿੰਦੇ ਆ। ਤਾਂ ਕਿ ਸਾਰੀਆਂ ਸਰਕਾਰਾਂ ਨੂੰ, ਆਉਣ ਵਾਲੀ ਸਰਕਾਰਾਂ ਨੂੰ, ਮੌਜੂਦਾ ਸਰਕਾਰਾਂ ਨੂੰ ਇਹਦੇ ਬਾਰੇ ਪਤਾ ਕਰਨਾ ਚਾਹੀਦਾ ਕਿ ਲੋਕ ਕੀ ਮੰਗ ਕਰਦੇ ਆ, ਉਹਨਾਂ ਦੀਆਂ ਕੀ ਡਿਮਾਂਡ ਨੇ, ਉਹਨਾਂ ਨੂੰ ਕੀ ਸਹੂਲਤਾਂ ਦੇਣੀਆਂ, ਕਿਉਂਕਿ ਇਹ ਵੀ punjab ਦੇ ਰਹਿਣ ਵਾਲੇ, ਇਹਨਾਂ ਨੂੰ ਪਤਾ ਹੀ ਹੈਗਾ kisan ਦੀਆਂ ਕੀ ਸਹੂਲਤਾਂ ਨੇ, ਲੇਬਰ ਦੀਆਂ, ਦਿਹਾੜੀਦਾਰ ਦੀਆਂ ਨੂੰ ਕੀ ਸਹੂਲਤਾਂ ਚਾਹੀਦੀਆਂ ਨੇ, ਵਿਦਿਆਰਥੀ ਨੂੰ ਕੀ ਚਾਹੀਦਾ ਹੈਗਾ, ਫੌਜੀ ਨੂੰ ਕੀ ਚਾਹੀਦਾ ਹੈਗਾ ਔਰ ਆਮ ਪਬਲਿਕ ਨੂੰ ਕੀ ਚਾਹੀਦਾ ਹੈਗਾ। ਉਹਨਾਂ 'ਤੇ ਇਹਨਾਂ ਨੂੰ ਧਿਆਨ ਕੇਂਦਰਿਤ ਕਰਨਾ ਚਾਹੀਦਾ ਤਾਂ ਕਿ ਲੋਕ ਸੁਖੀ ਰਹਿਣ ਔਰ ਚਿੰਤਾ ਮੁਕਤ ਰਹਿਣ। ਔਰ ਪਿਆਰੇ ਦਰਸ਼ਕੋ, ਇਹਦੇ ਨਾਲ ਹੀ ਪ੍ਰੋਗਰਾਮ ਨੂੰ ਸਮਾਪਤ ਕਰਦੇ ਹਾਂ। ਗੁਜ਼ਾਰਿਸ਼ ਹੈ ਤੁਹਾਡੇ ਅੱਗੇ ਕਿ ਤੁਸੀਂ ਇਸ ਪ੍ਰੋਗਰਾਮ ਨੂੰ ਗੌਰ ਨਾਲ ਵੇਖੋ, ਵਾਚੋ ਔਰ ਜਾਣੋ ਸਾਰਾ ਕੁਝ ਔਰ ਜਿਹੜੀਆਂ ਭਖਦੇ ਮਸਲੇ ਨੇ ਉਹਨਾਂ ਨੂੰ ਵਿਚਾਰੋ, ਤਾਂ ਕਿ ਆਉਣ ਵਾਲੀ ਸਰਕਾਰ ਵੀ ਤੁਹਾਨੂੰ ਇਸੇ ਤਰ੍ਹਾਂ ਦੇ ਮਸਲਿਆਂ ਨਾਲ ਜੋੜਦੀ ਰਹੇ। ਔਰ ਇਸ ਪ੍ਰੋਗਰਾਮ ਨੂੰ ਜਿਹੜਾ ਵੇਖਣ ਤੋਂ ਬਾਅਦ ਕਮੈਂਟਸ ਵੀ ਦਿਓ ਆਪਣੇ, ਕਮੈਂਟਸ ਦੇਣ ਤੋਂ ਬਾਅਦ ਸ਼ੇਅਰ ਵੀ ਕਰੋ, ਲੋਕਾਂ ਨਾਲ ਸਾਂਝੇ ਵੀ ਕਰੋ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ, ਸਤਿ ਸ੍ਰੀ ਅਕਾਲ ਜੀ।